Gurdwara Langar Sahib ਦੇ ਵਿੱਚ ਪੰਛੀਆਂ ਤੇ ਜਾਨਵਰਾਂ ਦਾ ਵੀ ਖਾਸ ਧਿਆਨ ਰੱਖਿਆ ਜਾਂਦਾ।
ਹੌਲੀ ਹੌਲੀ। ਕਈ ਇੱਦਾਂ ਦੀਆਂ ਸੰਗਤਾਂ ਵੀ ਆ ਕਿ ਜਿਨ੍ਹਾਂ ਦੇ ਮਨ ਦੇ ਵਿੱਚ ਇੱਥੋਂ ਵੇਖ ਕੇ ਉਤਸ਼ਾਹ ਜਿਹਾ ਆਇਆ, ਉਹਨਾਂ ਨੇ ਆਪਣੀ ਛੱਤ ਤੇ ਵੀ ਦਾਣੇ ਪਾਉਣੇ ਚਾਲੂ ਕਰਤੇ ਘਰਾਂ 'ਚ।
ਹਾਂਜੀ। ਹੂੰ
ਕਈ ਸਿੰਘ ਦੱਸਦੇ ਆ ਤੇ ਮਾਤਾ ਜੀ ਹੁਣੀ ਵੀ ਜਦੋਂ ਅਸੀਂ ਜਾਂਦੇ ਆ, ਨਾਲੇ ਤੇ ਅਸੀਂ ਉੱਥੇ ਮਹਾਰਾਜ ਦੇ ਨਮਸਕਾਰ ਕਰਕੇ ਆਉਂਦੇ ਹਾਂ ਅੰਮ੍ਰਿਤ ਵੇਲੇ, ਨਾਲੇ ਕੋਈ ਥੋੜ੍ਹਾ ਦਾਣਾ ਲੈ ਕੇ ਜਾਈਦਾ, ਇੱਕ ਸਾਈਡ 'ਤੇ ਪਾ ਕੇ ਆਈਦਾ ਵੀ ਉੱਥੇ ਵੀ ਜਾਨਵਰ ਚੁਗਿਆ ਕਰਨ।
ਹੂੰ ਚੁਗਿਆ ਕਰ।
ਸ਼ਹਿਰ ਦੇ ਵਿੱਚ ਵੀ ਦਾਣਾ ਚੁਗਣਾ ਬੜਾ ਔਖਾ ਜਿਹਾ ਹੋ ਜਾਂਦਾ। ਗੁਰੂ ਦਾ ਘਰ ਵਾ, ਇੱਦਾਂ ਤੇ ਹੁਣ ਕੱਲ੍ਹ ਨੂੰ ਕੋਈ ਵੀ ਉੱਠ ਕੇ ਕਹਿ ਦੂਗਾ ਕਿ ਲੰਗਰ ਬੰਦ ਕਰ ਦਿਓ, ਲੰਗਰ ਕਿਉਂ ਖਵਾਉਣ ਡਏ ਹੋ, ਤੇ ਗੁਰੂ ਨਾਨਕ ਨੇ ਹੀ ਚਲਾਏ ਆ ਨਾ, ਤੇ ਮਹਾਰਾਜ ਨੇ ਇਹ ਸਾਰਾ ਕੁਝ ਕੀਤਾ ਵਾ, ਤੇ ਇਹ ਤੇ ਸੋਚ ਹੁੰਦੀ ਆ ਆਪੋ ਆਪਣੀ।
ਹਾਂਜੀ। ਹੂੰ। ਹਾਂਜੀ। ਹੂੰ। ਹਾਂਜੀ। Gurdwara Langar Sahib ਦੇ ਵਿੱਚ ਪੰਛੀਆਂ ਤੇ ਜਾਨਵਰਾਂ ਦਾ ਵੀ ਖਾਸ ਧਿਆਨ ਰੱਖਿਆ ਜਾਂਦਾ।
ਹੌਲੀ ਹੌਲੀ।
ਸਵੇਰੇ ਉਹਨਾਂ ਦੇ ਲਈ langar sahib ਦੀ ਛੱਤ ਦੇ ਉੱਤੇ ਹੀ ਚੋਗਾ ਪਾਇਆ ਜਾਂਦਾ ਤੇ ਆਪਾਂ ਇਹ ਪ੍ਰਬੰਧ ਪਿਛਲੇ ਸਾਲ ਵੀ ਦਿਖਾਏ ਸੀ ਤੇ ਇਸ ਵਾਰ ਦੁਬਾਰਾ ਆਪਾਂ ਇਹ ਸੇਵਾ ਜਿਹੜੇ ਵੀਰ ਨਿਭਾਉਂਦੇ ਨੇ ਉਹ ਵੇਖਣ ਆਏ ਆ। ਤੇ ਗੋਰਾ ਸਿੰਘ ਜੀ ਸਾਡੇ ਨਾਲ ਸੀ, ਪਿਛਲੀ ਵਾਰ ਵੀ ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਸੀ, ਇੱਥੋਂ ਦੇ ਪ੍ਰਬੰਧਾਂ ਬਾਰੇ ਦੱਸਿਆ ਸੀ ਤੇ ਇਸ ਵਾਰ ਵੀ ਆਪਾਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹੋਰ ਚੜ੍ਹਦੀ ਕਲਾ, ਕਿਰਪਾ।
ਹਾਂਜੀ ਵਧੀਆ, ਤੁਸੀਂ ਦੱਸੋ? ਹਾਂਜੀ ਕਿਰਪਾ ਜੀ।
ਮੈਂ ਲੰਮਾ ਟੂਰ ਖਿੱਚ ਕੇ ਆਏ ਯਾਰ, ਕੀ ਵਧੀਆ ਹੋ ਗਿਆ
ਹਾਂਜੀ। ਹਾਂਜੀ। ਤੇ ਬਹੁਤ ਵਧੀਆ ਪ੍ਰਬੰਧ ਤੁਸੀਂ ਪਿਛਲੀ ਵਾਰ ਵੀ ਸਾਨੂੰ ਦਿਖਾਏ ਸੀਗੇ gurdwara langar sahib ਦੇ, ਤੇ ਇਸ ਵਾਰ ਵੀ ਆਏ ਆਪਾਂ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਜੀ। ਜਦੋਂ ਤੁਸੀਂ ਪਿਛਲੀ ਵਾਰੀ ਆਏ, ਇੱਕ ਸਾਲ ਹੋ ਗਿਆ ਪੂਰਾ ਹਨਾ, ਉਦੋਂ ਇਹ ਵੀ ਸਿੰਘ ਨਾਲ ਸੀਗਾ ਤੇ ਉਦੋਂ ਇਹਦੇ ਕਟਿੰਗ ਹੀ, ਮਤਲਬ ਦਾੜੀ ਨਹੀਂ ਸੀ ਹੈਗੀ, ਤੇ ਹੁਣ ਵੇਖੋ ਇੱਕ ਸਾਲ 'ਚ ਕਿੰਨਾ ਫਰਕ ਪੈ ਗਿਆ।
ਹਾਂਜੀ। ਹਾਂਜੀ। ਹੂੰ। ਹਾਂਜੀ।
ਮਹਾਰਾਜ ਦੀ ਕਿਰਪਾ ਨਾਲ ਦਾੜਾ ਦੂੜਾ ਵੀ ਪੂਰਾ ਸਿੰਘ ਸੱਜ ਗਿਆ।
ਹੂੰ।
ਤੇ ਕਈ ਸਿੰਘਾਂ ਨੇ, ਕਈ ਸੰਗਤਾਂ ਨੇ ਪੁੱਛਿਆ ਆਣ ਕੇ, ਵੇਖਦੀਆਂ ਵੀ ਆ ਵੀ ਚਲੋ ਪਤਾ ਨਹੀਂ ਹੈਗਾ ਪਹਿਲੋਂ ਹਨਾ ਕਿ ਕਬੂਤਰਾਂ ਨੂੰ ਜਾਂ ਸਾਰੇ ਜਾਨਵਰ ਕੋਈ ਵੀ ਆ, ਇਹ ਨਹੀਂ ਕਿ ਇਕੱਲੇ ਕਬੂਤਰ ਹੀ ਆ, ਇੱਥੇ ਹਰ ਇੱਕ ਜਾਨਵਰ ਆਣ ਕੇ ਜਿਹੜਾ ਚੋਗਾ ਚੁਗਦਾ ਵਾ।
ਹਾਂਜੀ। ਜੀ। ਹੂੰ। ਹੂੰ।
ਤੇ ਮਹਾਰਾਜ ਦੀ ਕਿਰਪਾ ਦੇ ਨਾਲ, ਕਿਉਂਕਿ nanded ਸਾਹਿਬ ਇੱਕ ਬਹੁਤ ਵੱਡਾ ਸ਼ਹਿਰ ਵਾ, ਛੋਟਾ ਛੋਟਾ ਨਹੀਂ ਆ ਕਿ ਛੋਟੀ ਜਗ੍ਹਾ ਆ, ਤੇ ਫਿਰ ਹਰ ਕੋਨੇ 'ਚੋਂ ਹੀ ਆਣ ਕੇ ਜਾਨਵਰ ਆਪ ਜੀ ਨੂੰ ਪਤਾ ਲੱਗ ਜਾਣਾ ਥੋੜ੍ਹੇ ਟਾਈਮ ਬਾਅਦ ਤੁਸੀਂ ਵੇਖਣਾ ਹੀ ਆ, ਤੇ ਜਾਨਵਰਾਂ ਨੇ ਆਣ ਕੇ ਛਕਣਾ ਆ ਦਾਣਾ।
ਜੀ। ਹੂੰ। ਹਾਂਜੀ। ਜੀ। ਹੂੰ।
ਤੇ ਉਸੇ ਹਾਂਜੀ ਘੰਟੇ 2 ਘੰਟੇ ਬਾਅਦ।
ਹਾਲੇ ਘੰਟੇ 2 ਘੰਟੇ ਬਾਅਦ ਆਉਣਗੇ, ਆਪਾਂ ਦੁਬਾਰਾ ਆਵਾਂਗੇ ਜਦੋਂ ਹੱਲੇ ਆਉਣਗੇ, ਕਿਉਂਕਿ ਹਾਲੇ ਵੀਰਾਂ ਵੱਲੋਂ ਚੋਗਾ ਪਾਇਆ ਜਾ ਰਿਹਾ ਆ ਤੇ 2 ਘੰਟੇ ਬਾਅਦ ਆਉਣਗੇ ਤੇ ਆਪਾਂ ਚੁੱਕ ਕੇ ਵੀ ਦੇਖ ਲੈਂਦੇ ਆ ਇਹਦੇ ਚ ਕੀ ਕੀ ਆ।
ਹਾਂਜੀ ਹਾਂ। ਇਹਦੇ 'ਚ ਹਾਂਜੀ
ਕਣਕ ਹੈ, ਚਰੀ ਹੈ।
ਕਣਕ ਆ, ਬਾਜਰਾ ਵਾ ਤੇ ਚਰੀ ਤੇ ਛੋਟੇ ਜਿਹੜੇ ਚੌਲ ਜਿਹੜੇ ਛੋਟੇ ਇੱਧਰ ਜਿਹੜੇ ਹੁੰਦੇ ਆ ਹਨਾ, ਤੇ ਮਤਲਬ ਇਹ ਚਾਰ ਕੁ ਵੈਰਾਈਟੀਆਂ ਨੇ।
ਹੂੰ। ਅੱਛਾ, ਚੌਲ ਵੀ ਹੈਗੇ ਆ। ਹੂੰ।
ਪਿਛਲੀ ਵਾਰੀ ਜਿੱਦਾਂ ਦੱਸਿਆ ਸੀਗਾ ਆਪ ਜੀ ਨੂੰ ਕਿ ਜੋ ਵੀ ਖੁਰਾਕ ਇਹਨਾਂ ਨੂੰ ਪਾਈ ਜਾਂਦੀ, ਜੋ ਇਹਨਾਂ ਦੇ ਚੁਗਣ ਯੋਗ ਆ ਜਿੰਨੇ ਵੀ ਜਾਨਵਰ ਨੇ, ਤੇ ਉਹ ਸਾਰੇ ਹੀ ਇੱਥੇ ਰਲਾਈਦਾ।
ਹੂੰ। ਹਾਂਜੀ। ਕਿੰਨਾ ਕੁ ਚੋਗਾ ਹੁੰਦਾ ਜਿਹੜਾ ਰੋਜ਼ ਪਾਉਂਦੇ ਆ?
ਇਹ ਦੋ ਦੋ ਬੋਰੀਆਂ ਮਤਲਬ 50-50 ਕਿੱਲੋ ਦੀਆਂ ਲਾ ਲਓ ਤੁਸੀਂ ਹਨਾ, ਹਰ ਚੀਜ਼ ਦੀਆਂ, ਜਿੱਦਾਂ ਬਾਜਰੇ ਦੀਆਂ ਦੋ ਆ ਤੇ ਦੋ ਮੱਕੀ ਦੀਆਂ ਛੋਟੀ, ਚੌਲ ਦੇ ਦੋ, ਤੇ ਇੱਦਾਂ ਹੀ ਕਣਕ ਦੀਆਂ ਦੋ, ਇਹ ਚਾਰ ਪੰਜ ਵੈਰਾਈਟੀਆਂ ਜਿਹੜੀਆਂ ਦੋ ਦੋ ਬੋਰੀਆਂ ਹੀ ਆ, ਮਤਲਬ ਇੱਕ ਇੱਕ ਕੁਆਂਟਲ ਲਾ ਲਓ ਤੁਸੀਂ।
ਹੂੰ। ਹੂੰ ਹੂੰ। ਹੂੰ। ਹੂੰ।
ਬਹੁਤ ਵੱਡੀ ਸੇਵਾ ਹੈ। ਤੇ ਨਾਲ ਇੱਧਰ ਪਾਣੀ ਦਾ ਵੀ ਪ੍ਰਬੰਧ ਹੈ ਨਾ?
ਹਾਂਜੀ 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 ਹਾਂਜੀ। ਪਾਣੀ ਫਿਰ ਇਹ ਸਾਫ਼ ਕਰਕੇ ਨਾ ਉਹਦੀ ਫਿਰ ਤਾਜ਼ਾ ਪਾਣੀ ਭਰ ਦਿੰਦੇ ਆ।
ਹੂੰ।
ਜਿੱਦਾਂ ਹੁਣ ਇਹਨੇ ਵੀਰ ਨੇ ਤਾਜ਼ਾ ਪਾਣੀ ਪਾ ਦਿੱਤਾ ਇਹਦੇ 'ਚ, ਫਿਰ ਆਣ ਕੇ ਚੋਗਾ ਚੁੱਕ ਕੇ ਤੇ ਜਲ ਜਿਹੜਾ ਉਹ ਛਕਣਗੇ।
ਹਾਂਜੀ। ਜਲ ਵੀ ਛਕ ਲੈਣਗੇ।
ਹਾਂਜੀ।
ਤੇ ਇਹ ਦੋਨੋਂ ਵੀਰ ਹੀ ਸੇਵਾ ਨਿਭਾਉਂਦੇ ਨੇ ਜਾਂ ਬਦਲਦੀ ਰਹਿੰਦੀ ਡਿਊਟੀ?
ਜਿੱਦਾਂ ਇਹਨੂੰ ਤੇ ਵੀਰ ਨੂੰ ਹੁਣ ਟਾਈਮ ਹੋ ਗਿਆ, ਤੁਹਾਨੂੰ ਦੱਸਿਆ ਪਿਛਲੇ ਸਾਲ ਵੀ ਸੀਗਾ, ਤੇ ਡਿਊਟੀ ਬਦਲ ਵੀ ਜਾਂਦੀ ਆ, ਕਿਸੇ ਨੂੰ ਪ੍ਰੋਬਲਮ ਆ ਜਾਏ, ਕੋਈ ਘਰੇ ਜਾਣਾ, ਕੋਈ ਛੁੱਟੀ ਚਲੇ ਗਿਆ, ਤੇ ਇਦਾਂ ਹੀ ਆ, ਪਹਿਰੇ ਲੱਗੇ ਹੁੰਦੇ ਨਾ, ਤੇ ਬਦਲ ਵੀ ਜਾਂਦੇ ਨੇ।
ਹੂੰ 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 ਹੂੰ। ਜੀ। ਹੂੰ ਹੂੰ।
ਹਾਂਜੀ।
ਕਿੰਨੀਆਂ ਕੁ ਸੰਗਤਾਂ ਆਈਆਂ ਦੇਖਣ, ਤੁਸੀਂ ਦੱਸਿਆ ਕਿ?
ਸੰਗਤ ਇਦਾਂ ਕਿ ਚਲੋ ਇਹਦੇ 'ਚ ਕਈ ਸੰਗਤਾਂ ਦੇ ਮਨ ਦੇ ਵਿੱਚ ਹਰ ਇੱਕ ਦੀ ਆਪੋ ਆਪਣੀ ਸੋਚ ਹੁੰਦੀ ਆ।
ਹੂੰ।
ਕਈ ਇਦਾਂ ਦੀਆਂ ਸੰਗਤਾਂ ਵੀ ਆ ਕਿ ਜਿਨ੍ਹਾਂ ਦੇ ਮਨ ਦੇ ਵਿੱਚ ਇੱਥੋਂ ਵੇਖ ਕੇ ਉਤਸ਼ਾਹ ਜਿਹਾ ਆਇਆ, ਉਹਨਾਂ ਨੇ ਆਪਣੀ ਛੱਤ ਤੇ ਵੀ ਦਾਣੇ ਪਾਉਣੇ ਚਾਲੂ ਕਰਤੇ ਘਰਾਂ 'ਚ, ਵੀ ਘਰ ਦੇ ਵਿੱਚ ਵੀ ਉਹਨਾਂ ਦੇ ਮਨ 'ਚ ਹੋਇਆ ਵੀ ਗੁਰੂ ਘਰ ਦੇ ਵਿੱਚ ਜੇ ਇੰਨਾ ਆਣਾ, ਤੇ ਉਹ ਚਲੋ ਸਿੱਖਿਆ ਤੇ ਗੁਰੂ ਦੇ ਘਰ 'ਚੋਂ ਮਿਲਣੀ ਆ, ਕੋਈ ਬੰਦੇ ਦਾ ਕੰਮ ਤੇ ਨਹੀਂ ਆ ਕਿਸੇ ਇਨਸਾਨ ਦਾ ਵੀ ਇੱਥੇ।
ਹਾਂਜੀ। ਹੂੰ। ਇੰਨੀ, ਹਾਂਜੀ, ਸੇਵਾ ਨਿਭਾਈ ਜਾ ਰਹੀ ਹੈ ਤੇ। ਹਾਂਜੀ। ਹੂੰ।
ਬਾਕੀ ਵੀ ਇੱਥੇ ਕੋਈ ਵੀ ਜਿਹੜਾ ਕਾਰਜ ਹੋਣ ਡਿਆ ਗੁਰੂ ਸਾਹਿਬ ਦੀ ਕਿਰਪਾ ਨਾਲ ਹੋਣ ਡਿਆ।
ਕਿਰਪਾ ਦੇ ਨਾਲ ਹੀ ਹੋ ਰਿਹਾ।
ਤੇ ਚਲੋ ਮਹਾਂਪੁਰਸ਼ ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਨਰਿੰਦਰ ਸਿੰਘ ਜੀ ਹੋਣੀ, ਇਹਨਾਂ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਹੀ ਆ ਗੁਰੂ ਸਾਹਿਬ ਦਾ, ਤੇ ਪ੍ਰਬੰਧ ਚਲਾਈ ਜਾਂਦੇ ਆ ਸੰਗਤ ਦੇ ਸਹਿਯੋਗ ਨਾਲ।
ਹੂੰ ਹੂੰ ਹੂੰ
ਤੇ ਜਿਹੜਾ ਮਨ ਦੇ ਵਿੱਚ ਉਹਨਾਂ ਦੇ ਕਈ ਸਿੰਘ ਇਦਾਂ ਦੇ ਵੀ ਆ ਵੀ ਜਿਨ੍ਹਾਂ ਨੇ ਉਹ ਇਹ ਰੂਟੀਨ ਜੀ ਬਣਾ ਲਈ ਆ ਕਿ ਰੋਜ਼ ਦੀ ਕੀ ਜਾਂ ਆਪਣੀ ਛੱਤ ਤੇ ਜਾਂ ਕਿਤੇ ਗਰਾਊਂਡ 'ਚ ਜਾ ਕੇ ਉਹਨਾਂ ਦਾਣਾ ਪਾਉਣਾ ਹੀ ਪਾਉਣਾ, ਹਨਾ, ਸਵੇਰੇ ਸਵੇਰੇ ਅੰਮ੍ਰਿਤ ਵੇਲੇ।
ਹੂੰ। ਪਾਉਣਾ ਪਾਉਣਾ ਆ।
ਵੀ ਉਹ ਜਦੋਂ ਜਾਂਦੇ ਆ ਗੁਰਦੁਆਰਾ ਸਾਹਿਬ ਜਾਣਾ ਉਹਨਾਂ ਨੇ, ਤੇ ਕਿਸੇ ਵੀ ਪਿੰਡ 'ਚ ਗੁਰਦੁਆਰਾ ਕਈ ਸਿੰਘ ਦੱਸਦੇ ਆ, ਤੇ ਮਾਤਾ ਜੀ ਹੋਣੀ ਵੀ ਜਦੋਂ ਅਸੀਂ ਜਾਂਦੇ ਆ, ਨਾਲੇ ਤੇ ਅਸੀਂ ਉੱਥੇ ਮਹਾਰਾਜ ਦੇ ਨਮਸਕਾਰ ਕਰਕੇ ਆਉਂਦੇ ਹਾਂ ਅੰਮ੍ਰਿਤ ਵੇਲੇ, ਨਾਲੇ ਕੋਈ ਥੋੜ੍ਹਾ ਦਾਣਾ ਲਿਆ ਕੇ ਜਾਈਦਾ, ਇੱਕ ਸਾਈਡ 'ਤੇ ਪਾ ਕੇ ਆਈਦਾ ਵੀ ਉੱਥੇ ਵੀ ਜਾਨਵਰ ਚੁਗਿਆ ਕਰਨ, ਤੇ ਕੋਈ ਨਾ ਕੋਈ ਸੇਧ ਮਿਲਦੀ ਆ।
ਹੂੰ ਹੂੰ ਹੂੰ। ਚੁਗਿਆ ਕਰਨ। ਚੰਗੀ ਗੱਲ ਆ, ਹਾਂਜੀ, ਗੁਰੂ ਘਰਾਂ ਤੋਂ ਹੀ ਸਿੱਖਿਆ ਮਿਲਦੀ ਆ।
ਔਰ ਹਾਂਜੀ ਹਾਂਜੀ, ਸਿੱਖਿਆ ਮਿਲਦੀ ਆ ਤੇ ਸੰਗਤ ਜਿਹੜੀ ਆ ਜੁੜ ਕੇ ਤੇ ਵਧੀਆ।
ਹੂੰ ਹੂੰ।
ਤੇ ਕੋਈ ਚੀਜ਼ ਵੇਖਣ ਨਾਲ ਜੇ ਕਿਸੇ ਨੂੰ ਵੀ ਉਤਸ਼ਾਹ ਆਉਂਦਾ ਵਾ, ਜੇ ਚਾਅ ਹੁੰਦਾ ਵਾ, ਤੇ ਕੋਈ ਭਲਾ ਹੀ ਹੁੰਦਾ ਵਾ ਤੇ ਜੀਆਂ ਦਾ।
ਹਾਂਜੀ ਹਾਂਜੀ।
ਤੇ ਬਾਕੀ ਆਪੋ ਆਪਣੀ ਸੋਚ ਆ, ਕਿਸੇ ਨੂੰ ਚੰਗਾ ਲੱਗਦਾ, ਕਿਸੇ ਨੂੰ ਮਾੜਾ ਲੱਗਦਾ, ਉਹ ਅਸੀਂ ਕਹਿ ਨਹੀਂ ਸਕਦੇ।
ਹੂੰ। ਤੇ ਕਿਸ ਹਾਂ ਮਾੜੇ ਕਹਿਣ ਵਾਲੇ ਵੀ ਹੁੰਦੇ ਨੇ ਤੇ ਚੰਗੇ ਕਹਿਣ ਵਾਲੇ ਵੀ।
ਹਾਂਜੀ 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 ਹਾਂਜੀ। ਤੇ ਓਕੇ।
ਤੇ ਸਾਰਾ ਖਤਮ ਹੋਇਆ ਹੁੰਦਾ ਅਗਲੇ ਦਿਨ ਤੱਕ ਪੂਰਾ?
ਨਹੀਂ, ਇਹ ਹੁਣ ਜਿੱਦਾਂ ਇਹਨਾਂ ਨੇ ਛਕ ਲੈਣਾ ਵਾ, ਤੇ ਮੰਨ ਲਓ ਕਿ 10-11 ਵਜੇ ਤੋਂ ਬਾਅਦ ਫਿਰ ਇੱਕ 12 ਕੁ ਵਜੇ ਆਣ ਕੇ ਸਫਾਈ ਕਰ ਦੇਣਗੇ।
ਅੱਛਾ, ਠੀਕ ਹੈ।
ਝਾੜੂ ਝੂੜੂ ਲਾ ਕੇ ਤੇ ਜਿਹੜਾ ਸਾਫ਼ ਸਾਫ਼ ਕੱਢ ਕੇ ਫਿਰ ਪਾ ਦੇਣਗੇ, ਤੇ ਬਾਕੀ ਸਫਾਈ ਕਰਨੀ ਪੈਂਦੀ ਹੈ ਨਾ, ਤੇ ਨਹੀਂ ਤਾਂ ਫਿਰ ਦਾਣਾ ਤੁਹਾਨੂੰ ਪਿਆ ਇੱਥੇ ਪਿਆ ਰਹੂਗਾ, ਤੇ ਜੇ ਸੇਲਣਾ ਸਲਾਬ ਦੇ ਨਾਲ ਉੱਗ ਜੂ, ਸਮੈਲ ਆਊਗੀ, ਗੰਦਗੀ, ਤੇ ਮਤਲਬ ਸਫਾਈ ਤੇ ਹਾਂ ਸਫਾਈ ਜ਼ਰੂਰੀ ਚਾਹੀਦੀ।
ਹੂੰ। ਜੀ। ਹਾਂਜੀ। ਹੂੰ। ਉਹ ਤੇ ਉਹ ਕੁਛ ਉੱਗ ਸਕਦਾ ਹੈ। ਹੂੰ। ਸਾਫ ਸਫਾਈ ਦਾ ਵੀ ਪੂਰਾ ਧਿਆਨ ਰੱਖਿਆ ਜਾਂਦਾ। ਉਹ ਤਾਂ ਆਪਾਂ ਦੇਖਿਆ ਹੀ ਹੈ ਕਿ langar sahib ਦੇ ਸਫਾਈ ਦੇ ਪ੍ਰਬੰਧ ਬਹੁਤ ਵਧੀਆ ਨੇ ਤੇ ਹੋਰ ਵੀ ਬਹੁਤ ਸਾਰੇ ਪ੍ਰਬੰਧ ਨੇ।
ਹਾਂਜੀ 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 ਹਾਂਜੀ
ਤੇ ਆਪਾਂ ਥੋੜੇ ਟਾਈਮ ਬਾਅਦ ਵਾਪਸ ਆਉਂਦੇ ਹਾਂ, ਛੱਤ ਤੋਂ ਦੇਖਾਂਗੇ ਜਦੋਂ ਕਬੂਤਰ ਤੇ ਹੋਰ ਪੰਛੀ ਇੱਥੇ ਆ ਕੇ ਚੋਗਾ ਚੁਗਣਗੇ।
ਜੀ ਹਾਂਜੀ ਹਾਂਜੀ।
ਤੇ ਕਿਉਂਕਿ ਹਲੇ।
ਹੁਣ ਤੁਹਾਡੇ ਮਤਲਬ ਕਿ ਇੱਕ ਸਾਲ ਦੇ ਵਿੱਚ ਕਈ ਚੀਜ਼ਾਂ ਦੀ ਤਬਦੀਲੀ ਆ ਗਈ ਆ, ਮਤਲਬ ਕਿ ਮਹਾਰਾਜ ਦੀ ਕਿਰਪਾ ਨਾਲ ਗੁਰੂ ਘਰ ਆ, ਘਰ 'ਚ ਹੀ ਬੰਦੇ ਨੂੰ ਹੁੰਦਾ ਵਾ ਵੀ ਹਰ ਸਾਲ ਕੁਛ ਨਾ ਕੁਛ ਹੋਇਆ, ਇਹਦੇ ਤੇ ਗੁਰੂ ਦਾ ਘਰ ਵਾ।
ਹਾਂਜੀ। ਹੂੰ। ਨਵਾਂ ਹੋ। ਹੂੰ।
ਸੰਗਤਾਂ ਹੁਣ ਸੋਲਰ ਸਿਸਟਮ ਲਾਇਆ ਸਾਰਾ, ਉਹ ਵੀ ਤੁਸੀਂ ਚਲੋ ਵਿਖਾ ਦਿਓ।
ਹਾਂਜੀ। ਜੀ
ਵਿਖਾਉਣਾ ਕੀ ਆ ਕਿ ਉਹ ਹੁਣ ਕਹਿਣਾ ਵਾ ਵੀ ਖਰੇ ਤੁਸੀਂ ਆਏ ਜੇ ਤੇ ਤੁਹਾਡੇ ਥਰੂ ਹੀ ਆ, ਤੇ ਵੀ ਮਤਲਬ ਚਲੋ ਉਹ ਤੇ ਪਤਾ ਹੀ ਹੁੰਦਾ, ਕਿਉਂਕਿ ਬਿਜਲੀ ਦਾ ਥੋੜ੍ਹਾ ਜਿਹਾ ਜ਼ਿਆਦਾ ਹੋਣ ਡਿਆ ਸੀਗਾ ਕਰਕੇ ਬਿੱਲ ਬਹੁਤ ਆਉਂਦੇ ਸੀਗੇ ਸਰਾਵਾਂ ਦੇ ਵੀ, ਤੇ ਉਹਦੇ ਕਰਕੇ ਫਿਰ ਇਹਨਾਂ ਨੇ ਸੋਲਰ ਸਿਸਟਮ ਜਿਹੜਾ ਮਹਾਂਪੁਰਸ਼ਾਂ ਨੇ ਲਾਇਆ ਆ, ਤੇ ਉਹਦੇ ਨਾਲ ਥੋੜ੍ਹਾ ਜਿਹਾ ਬਿਜਲੀ ਦੀ ਕਟੌਤੀ ਜੀ ਹੋ ਜੂਗੀ, ਕਿਉਂਕਿ ਹੋਲੇ ਮਹੱਲੇ 'ਤੇ ਜਿੱਦਾਂ ਦੁਸਹਿਰੇ 'ਤੇ ਵੱਡੇ ਵੱਡੇ ਸਮਾਗਮਾਂ 'ਤੇ ਉਦੋਂ ਦਫ਼ਤਰ ਬੰਦ ਹੋ ਜਾਂਦੇ ਆ ਹੈ ਨਾ NRIਆਂ ਦੇ, ਤੇ ਸੰਗਤ ਜਿਹੜੀ ਆ ਉਦੋਂ ਚਾਬੀਆਂ ਲੱਗਦੀਆਂ ਲੱਗਦੀਆਂ ਦੇਣੀਆਂ ਪੈਂਦੀਆਂ, ਜਿਹੜਾ ਕੋਈ ਖਾਲੀ ਕਰ ਗਿਆ ਸਿੱਧੀਆਂ ਦੇਣੀਆਂ ਹੈ ਨਾ, ਕਾਊਂਟਰ ਬੰਦ ਕਰ ਦਿੰਦੇ।
ਹੂੰ ਹੂੰ। ਇਸ ਕਰਕੇ ਹਾਂਜੀ। ਹੂੰ ਹੂੰ। ਸੰਗਤ। ਹੂੰ ਹੂੰ ਹੂੰ।
ਤੇ ਉਹਦੇ 'ਚ ਕੀ ਹੁੰਦਾ ਆ, ਹਰ ਇੱਕ ਬੰਦੇ ਦਾ ਕੋਈ ਖਿਆਲ ਨਹੀਂ ਰੱਖ ਸਕਦਾ। ਮੇਨ ਸੁੱਚ ਬਾਹਰ ਵੀ ਦਿੱਤੇ ਆ, ਪਰ ਉਹ ਕੀ ਕਰਦੇ ਨੇ ਕਿ ਜਿਹੜੀਆਂ ਲਾਈਟਾਂ ਚਾਲੂ ਰਹਿਣੀਆਂ, ਪੱਖੇ AC ਚੱਲਦੇ ਰਹਿਣੇ ਕਈ ਵਾਰ ਹੈ ਨਾ, ਕਈ ਵਾਰ ਬੰਦੇ ਕੋਲ ਭੁਲੇਖੇ ਨਾਲ ਵੀ ਰਹਿ ਜਾਂਦੇ ਆ, ਕੀ ਕਹਿ ਸਕਦੇ ਉਹਦੇ ਬਾਰੇ।
ਹਾਂਜੀ। ਏਦਾਂ ਹੀ ਰਹਿਣ, ਹਾਂਜੀ। ਹੂੰ। ਹਾਂਜੀ। ਹੂੰ।
ਤੇ ਉਹ ਫਿਰ ਬਿੱਲ ਦੀ ਵੀ ਥੋੜ੍ਹਾ ਬੱਤੀ ਦਾ ਜ਼ਿਆਦਾ ਹੁੰਦਾ ਸੀਗਾ।
ਸੀਗਾ। ਇਸ ਲਈ ਹੁਣ ਸਾਰੀਆਂ ਸਰਾਵਾਂ ਤੇ ਹੀ ਹੋ ਗਿਆ ਨਾ ਸੋਲਰ ਦਾ ਵੀ।
ਤੇ ਹਾਂਜੀ ਹਾਂਜੀ। ਤੇ ਬਾਕੀ ਚਲੋ ਮਹਾਰਾਜ ਦੀ ਕਿਰਪਾ ਦੇ ਨਾਲ ਤੁਸੀਂ ਆਏ ਜੇ ਤੇ ਵੇਖ ਹੀ ਲੈਣਾ ਵਾ, ਕਾਫੀ ਚੀਜ਼ਾਂ ਚੇਂਜ ਹੋਈਆਂ ਵਾ ਬਹੁਤ ਜ਼ਿਆਦਾ।
ਚਲੋ ਆਪਾਂ ਹੂੰ। ਹਾਂਜੀ। ਹੂੰ।
ਤੇ ਬਾਕੀ ਹੁਣ ਨੈਕਸਟ ਟਾਈਮ ਤੁਸੀਂ ਜਦੋਂ ਆਓਗੇ ਨਾ ਤੇ ਧੁੱਪ ਨਿਕਲਦੀ ਆ, ਤੇ ਫਿਰ ਚਲੋ ਕਬੂਤਰਾਂ ਦਾ ਦੇਖ ਲਿਓ ਫਿਰ ਮਹਾਰਾਜ ਦੀ ਕਿਰਪਾ ਦੇ ਨਾਲ ਕਿੰਨੇ ਕੁ ਜਿਹੜੇ ਜਾਨਵਰ ਇੱਥੇ nanded 'ਚ ਰਹਿ ਕੇ ਤੇ ਖੁਸ਼ ਹੁੰਦੇ ਆ, ਛੱਕ ਕੇ ਜਾਂਦੇ ਆ ਹਨਾ।
ਹਾਂਜੀ। ਫਿਰ ਆਪਾਂ ਉਦੋਂ ਵੇਖਦੇ ਹਾਂ। ਹਾਂਜੀ ਹਾਂਜੀ। ਹੁਣੇ ਆਪਾਂ ਵੇਖਿਆ ਵੀ ਪਹਿਲਾਂ ਕਿਵੇਂ ਹੱਲੇ ਉੱਡ ਰਹੇ ਸੀ ਪੰਛੀ।
ਹਾਂ, ਹੁਣ ਤੇ ਕਈ ਪਿਛਲੀ ਵਾਰੀ ਤੇ ਇਹ ਵੀ ਕਹਿ ਦਿੰਦੇ ਵੀ ਇੰਨਾ ਦਾਣਾ ਪਾਉਂਦੇ ਆ ਤੇ ਸਕੂਲ ਕਾਲਜ ਖੋਲ੍ਹ ਲਓ, ਤੇ ਸਕੂਲ ਕਾਲਜ ਜਿਹੜੇ ਆ ਚਾਰ ਕੁਆਂਟਲ ਦਾਣੇ ਦੇ ਨਾਲ ਤੇ ਚੱਲਣੇ ਨਹੀਂ ਤੇ ਨਾ ਕੁਝ ਹੋਣਾ।
ਇਹ ਸਾਰੇ ਕਾਰਜ ਨਾਲ ਨਾਲ ਚੱਲਦੇ ਹੀ ਰਹਿਣੇ ਆ। ਹਾਂਜੀ।
ਇਹ ਤੇ ਜਾਨਵਰਾਂ ਦਾ ਵਾ, ਕਿਉਂਕਿ ਜਾਨਵਰ ਸ਼ਹਿਰ 'ਚ ਰਹਿਣ ਦੇ ਨਾ, ਸ਼ਹਿਰ ਦੇ ਵਿੱਚ ਵੀ ਦਾਣਾ ਚੁਗਣਾ ਬੜਾ ਔਖਾ ਜਿਹਾ ਹੋ ਜਾਂਦਾ।
ਹੂੰ ਹੂੰ।
ਗੁਰੂ ਦਾ ਘਰ ਵਾ ਇੱਦਾਂ ਤੇ ਹੁਣ ਕੱਲ੍ਹ ਨੂੰ ਕੋਈ ਵੀ ਉੱਠ ਕੇ ਕਹਿ ਦੂਗਾ ਕਿ ਲੰਗਰ ਬੰਦ ਕਰ ਦਿਓ, ਲੰਗਰ ਕਿਉਂ ਖਵਾਉਣ ਡੇ ਹੋ, ਤੇ ਗੁਰੂ ਨਾਨਕ ਨੇ ਹੀ ਚਲਾਏ ਹਨਾ, ਤੇ ਮਹਾਰਾਜ ਨੇ ਇਹ ਸਾਰਾ ਕੁਝ ਕੀਤਾ ਵਾ, ਤੇ ਇਹ ਤੇ ਸੋਚ ਹੁੰਦੀ ਆ ਆਪੋ ਆਪਣੀ।
ਹਾਂਜੀ। ਹੂੰ। ਹਾਂਜੀ। ਹੂੰ। ਹਾਂਜੀ। ਉਹ ਜੇ ਇਨਸਾਨ ਨਹੀਂ ਭੁੱਖਾ ਜਾਵੇ ਤਾਂ ਇੱਥੋਂ ਤੇ ਫਿਰ ਪੰਛੀ ਵੀ ਕਿਉਂ ਜਾਣ।
ਹਾਂਜੀ, ਹੁਣ ਕਿੰਨੇ ਜਾਣੇ ਆ ਜਿਹੜੇ ਇਹ ਚੀਜ਼ਾਂ ਨੂੰ ਵੇਖ ਕੇ ਤੇ ਉਹ ਖੁਦ ਕਹਿ ਕੇ ਜਾਂਦੇ ਆ ਵੀ ਅਸੀਂ ਘਰਾਂ 'ਚ ਛੱਤਾਂ 'ਤੇ ਜਾਂ ਜਦੋਂ ਗੁਰੂ ਘਰ ਜਾਂਦੇ ਆ ਅੰਮ੍ਰਿਤ ਵੇਲੇ ਤੇ ਅਸੀਂ ਦਾਣਾ ਪਾ ਕੇ ਆਉਂਦੇ ਆ, ਤੇ ਮਤਲਬ ਉਹ ਵੀ ਤੇ ਹੈ ਹੀ ਆ।
ਹੂੰ ਹੂੰ। ਹਾਂਜੀ।
ਤੇ ਚਲੋ ਕੋਈ ਕਿਸੇ ਨੂੰ ਜੱਜ ਨਹੀਂ ਕਰ ਸਕਦਾ, ਬਾਕੀ ਆਪੋ ਆਪਣੀ ਸੋਚ ਆ।
ਹੂੰ।
ਤੇ ਸੋਹਣੀ ਜਿਹੜੀ ਸਾਨੂੰ ਆਪ ਖੁਸ਼ ਹੁੰਦੇ ਆ ਅਸੀਂ ਵੇਖ ਕੇ ਵੀ ਸੋਹਣੀ ਆ।
ਹਾਂਜੀ। ਵਧੀਆ ਸੇਵਾ ਜਿਹੜੀ, ਹਾਂਜੀ ਹਾਂਜੀ, ਉਹ ਨਿਭਾਈ ਜਾ ਰਹੀ ਹੈ।
ਜਿਹੜੇ ਦਰਖਤ ਲਾਉਣੇ, ਬੂਟੇ ਲਾਉਣੇ ਆ ਤੇ ਜਾਨਵਰਾਂ ਨੂੰ ਦਾਣਾ ਪਾਉਣਾ, ਇਹ ਕੋਈ ਮਾੜੀ ਚੀਜ਼ ਨਹੀਂ ਆ, ਇਹ ਕੁਦਰਤੀ ਆ।
ਹਾਂਜੀ ਹਾਂਜੀ। ਹੂੰ ਹੂੰ
ਇਹ ਕੋਈ ਇੱਕ ਧਰਮ 'ਚ ਨਹੀਂ, ਹਰ ਇੱਕ ਧਰਮ ਕਰ ਸਕਦਾ ਆ, ਹਰ ਇੱਕ ਬੰਦਾ ਜਿਹੜਾ ਵਾ ਉਹ ਇਹ ਚੀਜ਼ ਵੱਲ ਵੱਧ ਸਕਦਾ ਵਾ, ਕੋਈ ਥੋੜ੍ਹੀ ਕਰੇ ਕੋਈ ਬਹੁਤੀ ਕਰੇ, ਹਰ ਇੱਕ ਬੰਦੇ ਨੂੰ ਸੋਚ ਜਿਹੜੀ ਰੱਖਣੀ ਚਾਹੀਦੀ ਹੈ ਜਾਨਵਰਾਂ ਪ੍ਰਤੀ ਵੀ, ਤੇ ਜਿਹੜੇ ਪੌਦੇ ਆ, ਪਵਨ ਆ, ਪਾਣੀ ਆ, ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਆ।
ਹੂੰ ਹੂੰ। ਹਾਂਜੀ। ਹੂੰ। ਖਿਆਲ ਰੱਖਣਾ ਚਾਹੀਦਾ ਹੈ, ਕੁਦਰਤ ਨੂੰ ਪਿਆਰ ਕਰਨਾ ਚਾਹੀਦਾ ਆ।
ਕੁਦਰਤ ਨੂੰ ਵੀ ਪਿਆਰ ਕਰਨਾ, ਤੇ ਜੇ ਕੋਈ ਮਾੜੀ ਗੱਲ ਨਹੀਂ ਆ ਜੇ ਇਹ ਕੋਈ ਕਿਤੇ ਹੁੰਦਾ ਵਾ ਹਨਾ, ਵੇਖ ਕੇ ਜੇ ਕੋਈ ਕਰਦਾ ਵੀ ਆ ਤੇ ਬਾਕੀ।
ਹੂੰ ਹੂੰ। ਜੀ। ਤੇ ਹੁਣ ਆਪਾਂ 2 ਕੁ ਘੰਟੇ ਬਾਅਦ ਆਉਂਦੇ ਆ, ਮੈਨੂੰ ਲੱਗਦਾ 9 ਕੁ ਵਜੇ ਤੱਕ ਆ ਜਾਣਗੇ ਨਾ।
ਹਾਂਜੀ ਹਾਂਜੀ, 9-8 ਕੁ ਵਜੇ ਦੀ ਘਾਈ ਆ ਜਾਣਾ ਆ, ਤੇ ਆਪ ਜੀ ਇੱਕ ਵਾਰੀ ਵਿਖਾ ਦਿਓ ਜੀ।
ਠੀਕ ਹੈ। ਹਾਂ, ਤੇ ਕੁਝ ਟਾਈਮ ਬਾਅਦ ਆਪਾਂ ਵਾਪਸ ਆ ਕੇ ਦੇਖਦੇ ਹਾਂ ਜਦੋਂ ਇੱਥੇ ਪੰਛੀ ਆਉਣਗੇ।
ਹਾਂਜੀ ਹਾਂਜੀ।
ਤੇ
ਤੇ ਇਸੇ ਕਰਕੇ ਆ ਸਾਰੀਆਂ ਪਲੇਟਾਂ ਪਰੇ ਪਰੇ ਲੱਗੀਆਂ, ਜਗ੍ਹਾ ਖਾਲੀ ਛੱਡਤੀ ਸੀ ਬਾਬਾ ਜੀ, ਕਿਉਂਕਿ ਇਹ ਜਾਨਵਰਾਂ ਦਾ ਵਾ, ਵਿਚਾਰੇ ਜਿਹੜੇ ਕੁਦਰਤੀ ਜੀਅ ਆ ਉਹ ਫਿਰ ਕਿੱਥੇ ਜਾਣਗੇ ਹਨਾ, ਜੇ ਆਪਾਂ ਉਹ ਚੀਜ਼ ਨੂੰ ਮੁੱਖ ਰੱਖ ਕੇ ਵੀ ਲਾ ਦਿੱਤੇ ਤੇ।
ਖਾਲੀ ਛੱਡੀ ਹੋਈ ਆ, ਠੀਕ ਹੈ। ਹੂੰ ਹੂੰ। ਜੀ।
ਤੇ ਚਲੋ ਗੁਰੂ ਸਾਹਿਬ ਕਿਰਪਾ ਰੱਖਣ ਤੇ ਤੁਹਾਡੀ ਵੀ ਚੜ੍ਹਦੀ ਕਲਾ ਕਰੇ ਮਹਾਰਾਜ।
ਵਾਹਿਗੁਰੂ। ਤੇ ਇਧਰਲੇ ਪਾਸੇ ਜਿਹੜੀ ਇਹ ਚੀਜ਼ ਕਵਰ ਕੀਤੀ ਤੇ ਅੰਦਰ ਆਵਾਜ਼ ਆ ਰਹੀ ਹੈ, ਇਧਰਲੇ ਪਾਸੇ ਕੀ ਹੈ?
ਹਾਂਜੀ। ਅੱਛਾ, ਆਹ ਵਾਲੀ ਇਹ ਆਜੋ ਵਿਖਾਈ ਦਿੰਨੇ ਆ ਆਪ ਜੀ ਨੂੰ।
ਹਾਂਜੀ।
ਇਹ ਜਿਹੜਾ ਆਪਾਂ ਲੰਗਰ ਦੇ ਵਿੱਚ ਜਲ ਵਰਤਾਉਂਦੇ ਆ, ਤੇ ਜਿਹੜਾ ਪਿਛਲੀ ਵੀਡੀਓ ਉਦੋਂ ਤੁਸੀਂ ਪਿਛਲੀ ਵਾਰੀ ਵਿਖਾਇਆ ਸੀ ਨਾ, ਤੇ ਜਿਹੜਾ ਜਲ ਲੈ ਕੇ ਜਾਂਦੀ ਸੰਗਤ ਭਰ ਕੇ ਹਨਾ, ਉਹ ਜਿਹੜਾ ਫਿਲਟਰ ਹੁੰਦਾ ਸਾਰਾ ਪਾਣੀ ਇੱਥੋਂ।
ਜੀ। ਹੂੰ ਹੂੰ ਹੂੰ।
ਇਹ ਬੋਰ ਦਾ ਪਾਣੀ ਆ, ਕਿਉਂਕਿ ਬੋਰ ਦਾ ਪਾਣੀ ਵੀ ਪੀਣ ਯੋਗ ਇੰਨਾ ਨਹੀਂ ਆ, ਖਾਰਾ ਪਾਣੀ ਆ ਉਹ, ਤੇ ਉਹ ਸਾਰਾ ਫਿਲਟਰ ਹੋ ਕੇ ਤੇ ਮਤਲਬ ਕਿ ਫਿਰ ਲੰਗਰ ਦੇ ਵਿੱਚ ਤੇ ਉੱਥੇ ਲੈ ਕੇ ਜਾਂਦੇ ਆ, ਮਤਲਬ ਇਹ ਪੈਪ ਆਏ ਆ ਸਾਰੇ।
ਅੱਛਾ, ਸਾਰਾ ਫਿਲਟਰ ਪਾਣੀ ਆ ਜਿਹੜਾ ਵਰਤਿਆ ਜਾਂਦਾ ਹੈ।
ਹਾਂਜੀ ਹਾਂਜੀ, ਇਹਨਾਂ ਦੀ ਇੱਥੇ ਡਿਊਟੀ ਆ ਸੁਖਵਿੰਦਰ ਸਿੰਘ ਜੀ ਹੁਣਾਂ ਦੀ, ਬਾਪੂ ਜੀ ਦੀ, ਇਹਨਾਂ ਦਾ ਪਹਿਰਾ ਇੱਥੇ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਹ ਆਵਾਜ਼ ਆ ਰਹੀ, ਬੰਦ ਹੋ ਸਕਦਾ?
ਹਾਂ, ਬੰਦ ਕਰ ਦਿਓ ਨਾ 2 ਮਿੰਟ ਵਾਸਤੇ ਕਰ ਦਿਓ।
ਕਰ ਦਈਏ। ਤੇ ਅੱਛਾ,
ਇਹ ਹਾਂਜੀ, ਇਹ ਸਾਰਾ ਫਿਲਟਰ ਆ, ਉਹਦੇ 'ਚ ਵੀ ਪਾਣੀ ਆ, ਉਹ ਕਵਰ ਕੀਤਾ ਸਾਰਾ ਹੀ ਉਹ, ਤੇ ਉਹਦੇ 'ਚੋਂ ਪਾਣੀ ਚੱਕ ਕੇ ਇਹਦੇ 'ਚ ਫਿਲਟਰ ਹੁੰਦਾ, ਉਹਦੇ 'ਚ ਪਾਣੀ ਆਉਂਦਾ ਆ ਪਹਿਲੋਂ, ਠੀਕ ਆ, ਥੱਲੇ ਜਿਹੜਾ ਬੋਰ ਵਾਲਾ ਪਾਣੀ ਉਹਦੇ 'ਚ ਆਊਗਾ, ਉੱਥੋਂ ਚੱਕ ਕੇ ਫਿਰ ਇਹ ਤੋਂ ਫਿਲਟਰ ਹੋ ਗਏ ਸਾਰੇ ਹੀ।
ਇਧਰੋਂ ਸਾਰਾ ਇਹ ਫਿਲਟਰ ਹੋ ਕੇ ਤੇ ਹੂੰ ਹੂੰ ਹੂੰ। ਜੀ। ਸਾਰੇ, ਹਾਂਜੀ।
ਹਾਂਜੀ, ਫਿਰ ਇਹ ਇੱਧਰ ਜਿਹੜੀਆਂ ਟੈਂਕੀਆਂ, ਹਾਂਜੀ ਹਾਂਜੀ, ਕੁਆਲਿਟੀ ਚੈੱਕ ਕਰਨ ਵਾਸਤੇ ਆ।
ਤੇ ਆ ਚੈੱਕ ਹੋਣ ਲਈ ਆ, ਮਤਲਬ ਹਨਾ, ਕੁਆਲਿਟੀ ਪਾਣੀ ਦੀ। ਹੂੰ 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 ਹੂੰ।
ਹਾਂਜੀ, ਤੇ ਉਹ ਫਿਰ ਇਹਦੇ 'ਚ ਜਾਂਦਾ ਆ ਇਹਨਾਂ ਟੈਂਕੀਆਂ ਦੇ ਵਿੱਚ।
ਠੀਕ ਹੈ। ਹੂੰ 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 ਹੂੰ। ਪਾਣੀ ਖਾਰਾ ਇੱਥੋਂ ਦਾ?
ਹਾਂਜੀ, ਪਾਣੀ ਖਾਰਾ ਆ ਤੇ ਬੋਰ ਦਾ ਪਾਣੀ ਵੀ ਖਾਰਾ ਆ, ਬਾਕੀ ਤੇ ਤੁਹਾਨੂੰ ਪਤਾ ਹੀ ਆ, ਫਿਰ ਉਹਦੇ ਕਰਕੇ ਫਿਲਟਰ ਕਰਨਾ ਪੈਂਦਾ ਆ।
ਤੇ ਇੱਕ
ਸੰਗਤ ਨੂੰ ਸੂਟ ਨਹੀਂ ਕਰਦਾ ਨਾ ਇੱਕਦਮ, ਜਿੱਦਾਂ ਪੰਜਾਬ ਤੋਂ ਕਿਤੇ ਵੀ ਆਉਂਦੇ ਆ।
ਪੰਜਾ, ਹਾਂਜੀ, ਬਦਲ ਹੋ ਜਾਂਦਾ ਪਾਣੀ ਦਾ।
ਹਾਂਜੀ, ਪਾਣੀ ਕਰਕੇ ਫਿਰ
ਤੇ ਇੱਕ ਪਾਣੀ ਦੀ ਟੈਂਕੀ ਦੀ ਕਿੰਨੀ ਸਮਰੱਥਾ ਆ ਇਹਦੇ ਚ?
ਇਹਦੀ ਹੈਗੀ ਆ 5000 ਲੀਟਰ ਇਹਦੇ 'ਚ ਪੈਂਦਾ ਆ ਪਾਣੀ, ਠੀਕ ਆ।
ਹੂੰ ਹੂੰ
5000 ਦੇ ਹਿਸਾਬ ਨਾਲ ਤੁਸੀਂ ਹਿਸਾਬ ਲਾ ਲਓ, 1 2 3 4 5 ਆ ਨਾ, ਤੇ 25,000 ਲੀਟਰ ਜਿਹੜਾ ਪਾਣੀ ਇਹਦੇ 'ਚ ਹੋ ਜਾਂਦਾ ਆ, ਠੀਕ ਆ।
ਹੂੰ ਹੂੰ।
ਇਹਦੇ 'ਚੋਂ ਫੇਰ ਜਾ ਕੇ ਥੱਲੇ ਇੱਕ ਤੁਹਾਨੂੰ ਵਿਖਾਇਆ ਸੀ ਨਾ, ਜਦੋਂ ਇਹ ਭਰ ਜਾਂਦੀਆਂ, ਇੱਕ ਮੈਂ ਪਿਛਲੀ ਵੀਡੀਓ 'ਚ ਵਿਖਾਇਆ ਸੀ ਲੰਗਰ ਹਾਲ ਦੇ ਲਾਗੇ ਇੱਕ ਬੜੀ ਵੱਡੀ ਸਟੀਲ ਦੀ ਸੀਗੀ ਆ, ਉਹਦੇ 'ਚ ਵੀ ਮੇਰੇ ਖਿਆਲ ਨਾਲ 25 ਤੋਂ ਵੀ ਜ਼ਿਆਦਾ ਆ, ਉਹਦੇ 'ਚ 30,000 ਲੀਟਰ ਪਾਣੀ ਉਹਦੇ 'ਚ ਵੀ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ, ਹਾਂਜੀ, ਦੇਖਿਆ ਸੀ। ਹੂੰ
ਤੇ ਫਿਰ ਇੱਕ ਜਿਹੜਾ ਪਰਲੀ ਸਾਈਡ ਤੇ ਆਪਾਂ ਬਾਹਰੋਂ ਭਰਦੇ ਆ ਹਨਾ, ਫ੍ਰੀਜ਼ਰ ਲੱਗਾ ਜਿਹੜਾ, ਉਹ 'ਚ ਵੀ ਮਤਲਬ ਕਿ 1000 ਕੁ ਲੀਟਰ ਪਾਣੀ ਜਿਹੜਾ ਹੋ ਜਾਂਦਾ ਜਮਾਂ।
ਹੂੰ। ਹਾਂਜੀ, ਸਾਰੇ ਪਾਸੇ, ਹਾਂਜੀ, ਫਿਲਟਰ ਹੀ ਆ। ਤੇ ਇਹ ਲਗਾਤਾਰ ਚੱਲਦੀ ਰਹਿੰਦੀ ਆ ਪਾਣੀ ਜਿਹੜਾ ਆ?
ਹਾਂ, ਲਗਾਤਾਰ ਇਹ ਜਿੱਦਾਂ ਹੁਣ ਇਹਨਾਂ ਦੀਆਂ 3 ਸ਼ਿਫਟਾਂ ਆ, ਬਾਪੂ ਜੀ ਹੋਣੀ ਆ, ਫਿਰ ਇੱਕ ਹੋਰ ਸਿੰਘ ਆ ਜਾਂਦੇ ਆ, ਤੇ ਇਹਨਾਂ ਨੇ ਚੈੱਕ ਕਰਦੇ ਰਹਿਣਾ ਜਿਹਦੇ 'ਚ ਘਟਦਾ ਆ, ਮਤਲਬ ਕਿ ਇੱਕ ਘਟ ਗਿਆ, ਦੂਜੀ ਚਲ ਗਿਆ, ਫਿਰ ਪਾਈ ਜਾਣਾ ਹਨਾ।
ਹੂੰ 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 ਹੂੰ
ਤੇ ਥੱਲੇ ਵੀ ਉਹ ਫਿਰ ਕਿਉਂਕਿ ਲੰਗਰ ਜਿੰਨਾ ਸੰਗਤ ਵੱਧ ਜਾਂਦੀ ਆ, ਤੇ ਆਪ ਜੀ ਨੂੰ ਪਤਾ ਜਦੋਂ ਸੰਗਤ ਦਾ ਜ਼ੋਰ ਪੈਂਦਾ ਫਿਰ ਜਲ ਵੀ ਜ਼ਿਆਦਾ ਲੱਗਣਾ, ਤੇ ਉਸੇ ਹਿਸਾਬ ਦੇ ਨਾਲ ਉੱਥੇ ਵੀ ਪਾਣੀ ਜਿਹੜਾ ਇਹ ਫਿਰ ਘੱਲਦੇ ਰਹਿੰਦੇ ਫਿਲਟਰ ਕਰਕੇ, ਸਟੋਰ ਹੋਊਗਾ ਤੇ ਫੇਰ ਹੀ ਮਤਲਬ ਥੋੜ੍ਹਾ ਹਨਾ ਵਧੀਆ ਰਹਿੰਦਾ ਹੈ।
ਹੂੰ ਹੂੰ। ਹਾਂਜੀ। ਹੂੰ। ਹਾਂਜੀ, ਬਹੁਤ ਵਧੀਆ ਕਾਰਜ ਨੇ ਤੇ ਆਪਾਂ ਹੋਰ ਵੀ ਕਾਰਜ ਦੇਖਾਂਗੇ ਤੇ ਪਿਛਲੀਆਂ ਵੀਡੀਓ ਦੇ ਵਿੱਚ ਜਾ ਕੇ ਵੀ ਤੁਸੀਂ ਦੇਖ ਸਕਦੇ ਹੋ, ਕਿਉਂਕਿ ਜਦੋਂ ਅਸੀਂ ਪਿਛਲੇ ਸਾਲ ਆਏ ਸੀ ਤਾਂ ਉਦੋਂ ਅਸੀਂ langar sahib ਦੇ ਬਹੁਤ ਸਾਰੇ ਪ੍ਰਬੰਧ ਦਿਖਾਏ ਸੀਗੇ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਆਪਾਂ ਥੋੜੇ ਟਾਈਮ ਬਾਅਦ ਵਾਪਸ ਆਉਂਦੇ ਆ, ਕਿਉਂਕਿ ਧੁੱਪ ਵੀ ਚੜ ਜਾਊਗੀ।
ਹਾਂਜੀ। ਹਾਂ, ਫਿਰ ਕਾਫੀ ਜਾਨਵਰ ਆ ਜਾਣੇ ਆ।
ਹਾਂਜੀ, ਜਦੋਂ ਤੱਕ ਆ ਜਾਣਗੇ ਤੇ ਫਿਰ ਆਪਾਂ ਆ ਕੇ ਵੇਖਦੇ ਆ।
ਹਾਂਜੀ ਹਾਂਜੀ, ਫਿਰ ਆਪ ਜੀ ਕਰ ਲਿਆ ਜੀ।
ਦੁਪਹਿਰ ਦੇ ਵੱਜ ਗਏ 2:30 ਤੇ ਆਪਾਂ langar sahib ਦੀ ਛੱਤ ਤੇ ਆਏ ਆ। ਜਿਹੜਾ ਚੋਗਾ ਪੰਛੀਆਂ ਨੂੰ ਪਾਇਆ ਸੀ ਉਹ ਵੇਖਣ ਆਏ ਆ ਕਿ ਕਿੰਨੇ ਕੁ ਪੰਛੀ ਆਏ ਹੋਏ ਆ, ਕਿਉਂਕਿ ਬਾਬਾ ਗੋਰਾ ਸਿੰਘ ਜੀ ਵੀ ਬਿਜ਼ੀ ਸੀਗੇ ਸਵੇਰ ਦੇ, ਬਾਬਾ ਬਲਵਿੰਦਰ ਸਿੰਘ ਉਹਨਾਂ ਦੇ ਨਾਲ ਉਹਨਾਂ ਦਾ ਪਹਿਰਾ ਸੀਗਾ, ਤਾਂ ਕਰਕੇ ਆਪਾਂ ਦੁਪਹਿਰ ਨੂੰ ਆਏ, ਨਹੀਂ ਤਾਂ 8-9 ਵਜੇ ਆ ਜਾਣਾ ਸੀਗਾ।
ਹਾਂਜੀ ਹਾਂਜੀ, ਅੱਗੇ ਥੋੜ੍ਹਾ ਫ੍ਰੀ ਹੋਈਦਾ ਸੀ ਨਾ, ਤੇ ਹੁਣ ਫਿਰ ਪਹਿਰਾ ਬਾਬਾ ਜੀ ਨਾਲ ਗੱਡੀ ਤੇ ਆ, ਤੇ ਚੌਂਕੀਆਂ ਸੀਗੀਆਂ, ਅੱਜ ਸੰਗਤ ਸਾਹਿਬ ਚੌਂਕੀ ਸੀ, ਉੱਥੇ ਚਲੇ ਗਏ, ਤੇ ਉਹਦੇ ਕਰਕੇ ਟਾਈਮ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਦੁਪਹਿਰ ਵੇਲੇ ਵੀ ਕਾਫੀ ਆਏ ਹੋਏ ਆ।
ਤੇ ਹਾਂ, ਪਰ ਨਹੀਂ ਤਾਂ ਉੱਦਾਂ ਸਵੇਰੇ ਵੀ 8 ਵਜੇ ਆ ਜਾਂਦੇ ਕਾਫੀ, 8-9 ਵਜੇ, ਤੇ ਆਪਾਂ ਲੇਟ ਹੋਣ ਕਾਰਨ ਫਿਰ ਵੀ ਚਲੋ।
ਹਾਂਜੀ। ਕਾਫੀ ਚੋਗਾ ਚੁਗ ਵੀ ਲਿਆ ਆ, ਉਧਰ ਤੱਕ ਸੀਗਾ, ਕਾਫੀ ਦੂਰ ਤੱਕ ਨਾ।
ਹਾਂਜੀ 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 ਹਾਂਜੀ। ਸਾਡੇ ਹੁਣ ਉੱਡ ਕੇ ਵਿਚਾਰੇ ਤਾਂ ਚੱਲ ਗਏ, ਆ ਜਾਣਗੇ ਥੱਲੇ।
ਫੇਰ ਆ ਜਾਣਾ
ਹਾਂਜੀ
ਅੱਜ।
ਚੰਗੀ ਰੌਣਕ ਲੱਗੀ ਹੈ
ਹਾਂਜੀ ਹਾਂਜੀ।
ਬਾਕੀ ਕਹਿੰਦੇ ਸੀ, ਤੂੰ ਦੱਸਿਆ ਸੀ ਸਵੇਰੇ ਕਿ ਜਿਹੜਾ ਬਚੂਗਾ ਫਿਰ ਸਾਫ਼ ਸਫਾਈ ਕਰਕੇ ਨਾ ਉਹ।
ਨਹੀਂ, ਹਲੇ ਸ਼ਾਮ ਦੀ ਗਏ ਆ, 4 ਕੁ ਵਜੇ ਨਾ, 4 ਕੁ ਵਜੇ ਦੀ ਨਾ, 4-5 ਵਜੇ ਦੀ ਇਹਨਾਂ ਨੇ ਚੁਗ ਲੈਣਾ ਆ, ਫਿਰ ਸਾਫ਼ ਹੋ ਜਾਊਗਾ ਸ਼ਾਮ ਨੂੰ 4-5 ਵਜੇ ਨਾਲ।
ਹਾਲੇ ਤਾਂ ਸ਼ਾਮ ਤੱਕ, ਕਿਉਂਕਿ ਹਾਂਜੀ ਫੇਰ ਵੀ ਕਾਫੀ ਚੁੱਗ ਗਏ ਆ ਨਾ, ਇੱਧਰਲਾ ਪਾਸਾ ਹੀ ਰਹਿ ਗਿਆ ਆ। ਉੱਡੀ ਜਾ ਰਿਹਾ ਤੇ ਆ ਖਾਈ ਜਾ ਰਹੇ ਆ।
ਹਾਂਜੀ ਹਾਂਜੀ
ਬਹੁਤ ਵਧੀਆ ਗੱਲ ਆ। ਤੇ ਆਪਾਂ ਹੋਰ ਵੀ ਤੁਹਾਡੇ ਕੋਲ ਪ੍ਰਬੰਧਾਂ ਬਾਰੇ ਜਾਣਨਾ, ਕਿਉਂਕਿ ਪਿਛਲੀ ਵਾਰ ਆ ਸੋਲਰ ਸਿਸਟਮ ਹਾਲੇ ਹਨਾ ਨਹੀਂ ਸੀਗਾ।
ਹਾਂਜੀ। ਇਹ ਐਰਕੀ ਆ ਲਾਇਆ ਸੀਗਾ ਤੁਹਾਡੇ ਤੋਂ ਬਾਅਦ ਹੀ ਨਾ, ਸਾਲ ਦੇ ਵਿੱਚ ਵਿੱਚ ਹੀ ਹੋਇਆ।
ਹਾਂਜੀ ਹਾਂਜੀ।
ਉਹ ਗੁਰੂ ਅਮਰਦਾਸ NRI 'ਤੇ ਵੀ ਲੱਗ ਗਿਆ ਇੱਧਰ ਸਾਰੇ ਹੀ।
ਹੂੰ
ਵੈਸੇ ਤਾਂ ਬਾਬਾ ਜੀ ਦੀ ਬਾਬਾ ਨਿਧਾਨ ਸਿੰਘ NRI 'ਤੇ ਵੀ ਆ, ਉਹ ਪਹਿਲਾਂ ਉਹ ਚਾਲੂ ਆ, ਅਤੇ ਜ਼ਿਆਦਾਤਰ ਕੀ ਆ, ਉਹ ਆਪ ਜੀ ਨੂੰ ਪਤਾ ਵਾ ਲਾਈਟ ਦੇ ਕਰਕੇ ਹੀ ਸੀਗਾ ਪ੍ਰੋਬਲਮ ਆਉਂਦੀ ਜਿਹੜੀ।
ਹੂੰ ਹੂੰ ਜੀ। ਤੇ ਅਮਰੀਕ ਸਿੰਘ ਜੀ, ਤੁਸੀਂ ਆ ਜਾਓ ਹੁਣ।
ਜੀ। ਮਾਈਕ ਸਾਨੂੰ ਮਿਲ ਗਿਆ ਹੁਣ। ਹਾਂਜੀ, ਪਿਛਲੀ ਵਾਰ ਜਿੱਦਾਂ ਮਨਪ੍ਰੀਤ ਨੇ ਵੀ ਦੱਸਿਆ ਵੀ ਇਹ ਸਾਰਾ ਫਲੋਰ ਖਾਲੀ ਸੀਗਾ, ਹੁਣ ਤਾਂ ਉੱਥੋਂ ਤੱਕ ਮੈਨੂੰ ਲੱਗਦਾ ਵੀ ਇੱਥੋਂ ਸ਼ਾਇਦ ਉਹਨਾਂ ਪੂਰਾ ਵਿਜ਼ੂਅਲ ਨਾ ਆਵੇ, ਹਨਾ ਜੀ?
ਜੀ ਜੀ ਹਾਂਜੀ।
ਤੇ ਉਹ ਆਪਾਂ ਉੱਪਰ ਮੈਨੂੰ ਲੱਗਦਾ ਹਾਈਟ ਤੇ ਕਿਤੇ ਜਾਣਾ ਪਊਗਾ ਆਪਾਂ ਨੂੰ ਸਾਰਾ, ਫਿਰ ਵੀ ਇੱਥੋਂ ਵੈਸੇ ਦਿਖ ਜੂਗਾ।
ਉਹ ਕੋਈ ਨਹੀਂ, ਉੱਥੋਂ ਆਪਾਂ ਹਾਂਜੀ ਹਾਂ।
ਦੇਖੋ ਇੱਧਰ ਨੂੰ।
ਇਹ ਸਾਰੇ ਹੀ ਨਾ ਜਿੱਥੋਂ ਤੀਕਾਂ ਪੁਰਾਣੀ ਬਿਲਡਿੰਗਾਂ ਵੀ ਆ, ਬਾਬਾ ਹਰਨਾਮ ਸਿੰਘ ਵਾਲੀ 200 ਵਾਲੀ ਸਰਾਂ ਅਤੇ ਉਹ ਦੀਵਾਨ ਹਾਲ 'ਤੇ, ਠੀਕ ਹੈ ਜੀ, ਅਤੇ ਆਪਣੇ ਗੁਰੂ ਅਮਰਦਾਸ NRI 'ਤੇ, ਅਤੇ ਇੱਧਰੋਂ ਬਾਬਾ ਨਿਧਾਨ ਸਿੰਘ NRI 'ਤੇ ਵੀ ਉੱਪਰ ਹੈ ਨਾ ਲੱਗ ਗਿਆ ਪਾਰਕਿੰਗ ਦੇ ਵੀ।
ਹਾਂਜੀ ਜੀ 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 ਹਾਂਜੀ ਹੂੰ ਜੀ ਹਾਂ, ਉਹ ਪਰਲੇ ਪਾਸੇ। ਇਹ ਵਧੀਆ ਗੱਲ ਆ ਵੀ ਇੰਨੀ ਧੁੱਪ ਤਾਂ ਇੱਥੇ ਰਹਿੰਦੀ ਹੈ ਤੇ ਕਿਉਂ ਨਾ ਉਹਦਾ ਲਾਹਾ ਲੈ ਲਿਆ ਜਾਵੇ ਇਸ ਤਰ੍ਹਾਂ, ਹਨਾ?
ਹਾਂਜੀ ਹਾਂਜੀ। ਜੀ ਜੀ। ਅਤੇ ਚਲੋ ਕੋਈ ਨਾ ਕੋਈ ਕਿਸੇ ਤਰ੍ਹਾਂ ਫਾਇਦਾ ਹੋ ਜਾਵੇ।
ਕਿਉਂਕਿ ਉਂਝ ਵੀ। ਹਾਂਜੀ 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 ਜੀ, ਵਧੀਆ ਗੱਲ ਆ।
ਹਾਂਜੀ।
ਠੀਕ ਆ ਜੀ। ਮਤਲਬ ਹਰ ਸਾਲ ਕੁਝ ਨਾ ਕੁਝ ਨਵਾਂ ਵੇਖਣ ਨੂੰ, ਮਤਲਬ ਕੋਈ ਨਾ ਕੋਈ ਨਵੀਂ ਤਕਨੀਕ ਆ ਜਾਂਦੀ ਹੈ langar sahib ਦੇ ਵਿੱਚ, ਹਨਾ?
ਹਾਂ ਹਾਂਜੀ ਹਾਂਜੀ
ਇਹ ਚੰਗੀ ਗੱਲ ਆ ਵੀ ਬਦਲਣੀਆਂ ਚਾਹੀਦੀਆਂ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਵੀ ਜੇ ਲੱਗਦਾ। ਬਾਕੀ ਧੁੱਪ ਵਾ, ਧੁੱਪ ਦਾ ਲਾਹਾ ਤਾਂ ਲੈਣਾ ਚਾਹੀਦਾ ਹੀ ਆ ਵੀ ਜੇ ਫ੍ਰੀ ਦੀ ਚੀਜ਼ ਹੈ, ਐਨਰਜੀ ਆ ਰਹੀ ਹੈ ਤੇ ਉਹਨੂੰ, ਕਿਉਂਕਿ
ਹਾਂਜੀ ਹਾਂਜੀ। ਨਹੀਂ ਚਲੋ ਵੈਸੇ ਇਹਦਾ ਖਰਚਾ ਤਾਂ ਹੈਗਾ ਹੀ ਹੈਗਾ ਵਾ, ਥੋੜ੍ਹਾ ਇਹਦਾ ਧਿਆਨ ਰੱਖਣਾ ਪੈਂਦਾ ਵਾ ਕਿ ਸਾਫ਼ ਸਫਾਈ ਦਾ ਥੋੜ੍ਹਾ ਜਿਹਾ ਜ਼ਿਆਦਾ।
ਹਾਂਜੀ ਖਰਚਾ ਤਾਂ ਜ਼ਰੂਰ ਹੈਗਾ ਹੀ ਹੈਗਾ। ਬਿਲਕੁਲ, ਸਾਫ਼ ਸਫਾਈ ਵੀ ਕਰਨੀ ਹੈ। ਹਾਲੇ ਮੈਨੂੰ ਲੱਗਦਾ ਇਹ ਇੰਸਟਾਲ ਹੀ ਕੀਤੇ ਆ, ਕਨੈਕਸ਼ਨ ਹੋਣ ਵਾਲੇ ਆ ਨਾ।
ਨਹੀਂ ਨਹੀਂ, ਅਜੇ ਅਜੇ ਕਨੈਕਸ਼ਨ ਹੋਣ ਵਾਲੇ ਆ, ਵਾਇਰਿੰਗ ਇਹਦੀ ਜਿਹੜੀ ਇਹ ਚਾਲੂ ਆ, ਕੰਮ ਚਾਲੂ ਆ, ਬੰਦੇ ਲੱਗੇ ਆ, ਔਰੰਗਾਬਾਦ ਤੋਂ ਆਏ ਆ ਸਾਰੇ।
ਆ ਲੱਗੇ ਪਏ ਸੀ ਬੰਦੇ ਇੱਥੇ, ਮੈਂ ਦੇਖੇ ਆ। ਜੀ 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 ਜੀ
ਅਤੇ ਬਾਕੀ ਜਿਹੜਾ ਹੌਲੀ ਹੌਲੀ ਸਾਰਾ ਹੋ ਜਾਊਗਾ। ਹੋਣ ਤੋਂ ਬਾਅਦ ਜਦੋਂ ਚਾਲੂ ਹੋ ਗਈਆਂ, ਫਿਰ ਇਹਨਾਂ ਦੇ ਉੱਤੇ ਬੰਦੇ ਛੱਡ ਦੇਣਗੇ ਨਾ ਜਿਹੜੇ ਸਾਫ਼ ਸਫਾਈ ਵਾਲੇ, ਉਹ ਜਿਹੜੇ ਦੋ ਟਾਈਮ ਸਾਫ਼ ਸਫਾਈ ਕਰਨਗੇ, ਹੈ ਨਾ।
ਠੀਕ ਹੈ। ਹਾਂਜੀ ਹਾਂ, ਸਾਫ਼ ਸਫਾਈ ਕਰਨਗੇ। ਜੀ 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 ਜੀ, ਕਿਉਂਕਿ ਉਹਦੇ ਲਈ ਤਾਂ ਫਿਰ ਸਾਫ਼ ਕਰਨਾ ਹੀ ਤਕਰੀਬਨ ਦੂਜੇ ਤੀਜੇ ਦਿਨ ਰੱਖਣਾ ਪੈਂਦਾ ਹੀ ਹੈ ਸਾਫ਼ ਇਹਨੂੰ।
ਅਤੇ ਹਾਂਜੀ ਹਾਂਜੀ।
ਉੱਪਰੋਂ ਛੱਤ ਤੋਂ ਹੇਠਾਂ ਉਤਰ ਰਹੇ ਆ। ਹਾਂਜੀ, ਇਹ ਕਾਹਦਾ ਸਿਸਟਮ ਲੱਗਿਆ ਸਾਰਾ ਇੱਧਰ?
ਇਹ ਜਿਹੜਾ ਥੱਲੇ ਲੰਗਰ 'ਚ ਪਾਣੀ ਆ ਨਾ, ਇੱਥੇ ਫਰਿੱਜਰ ਲਾਏ ਆ, ਮਤਲਬ ਕਿ ਉਹ ਪਾਣੀ ਜਿਹੜਾ ਫਿਲਟਰ ਵਾਲਾ ਜਿਹੜਾ ਉਹ ਉੱਪਰ ਸੀਗਾ ਵਿਖਾਇਆ।
ਹਾਂਜੀ, ਹਾਂ ਉੱਪਰ ਸਵੇਰੇ ਵੇਖਿਆ ਸੀ ਆਪਾਂ।
ਹਾਂਜੀ, ਉਹ ਇੱਥੋਂ ਠੰਡਾ ਹੋ ਕੇ ਇਹ ਲੰਗਰ 'ਚ ਜਾਂਦਾ।
ਅੱਛਾ, ਇੱਥੋਂ ਠੰਡਾ ਹੋ ਕੇ ਲੰਗਰ ਵਾਲੀਆਂ ਟੈਂਕੀਆਂ 'ਚ ਚੱਲ ਜਾਣਾ।
ਹਾਂਜੀ ਹਾਂਜੀ। ਉਹ ਲੰਗਰ ਜਿਹੜਾ ਜਲ ਵਰਤਾਉਂਦੇ ਆ ਨਾ, ਉਹ ਫਿਰ ਉਤੋਂ ਸਾਫ਼ ਹੋ ਗਏ, ਫਿਲਟਰ ਹੋ ਗਏ, ਫਿਰ ਇਹਨਾਂ ਦੇ ਵਿੱਚ ਫਰਿੱਜਰ 'ਚ ਜਾਂਦਾ ਦੋਵਾਂ 'ਚ, ਤੇ ਫਿਰ ਇੱਥੋਂ ਹੀ ਥੱਲੇ ਚਲੇ ਜਾਂਦਾ, ਉਹ ਨਾਲ ਦੀ ਨਾਲ ਛਕਾਉਂਦੇ ਨੇ ਸੰਗਤ ਨੂੰ।
ਜੀ ਜੀ, ਸਹੀ ਹੈ। ਠੀਕ ਹੈ ਜੀ।
ਤੇ ਜਿਹੜਾ ਉੱਧਰ ਆ ਉਹ ਵੱਖਰੇ ਫਰਿੱਜਰ ਰੱਖੇ ਨੇ।
ਇਹ ਵੀ ਹੁਣ ਬਾਅਦ 'ਚ ਸਾਲ 'ਚ ਲੱਗਾ ਕਿ ਪਹਿਲਾਂ ਦਾ?
ਇਹ ਹੁਣ ਥੋੜ੍ਹਾ ਟਾਈਮ ਹੀ ਆਇਆ ਇਹਨੂੰ ਲਾਇਆ ਨੂੰ।
ਠੀਕ ਹੈ ਜੀ, ਠੀਕ ਹੈ, ਸਹੀ ਹੈ।
ਹਾਂਜੀ।
ਇਸ ਤੋਂ ਪਿਛਲੇ ਕਲਿੱਪ ਦੇ ਵਿੱਚ ਸੀਗੇ ਆਪਾਂ gurdwara langar sahib ਦੀ ਛੱਤ ਦੇ ਉੱਤੇ ਉਹ ਵਾਲੇ ਸੋਲਰ ਪੈਨਲ ਵੇਖ ਰਹੇ ਸੀਗੇ ਸਾਰੇ, ਤੇ ਉਹ ਕੱਲ ਦੀ ਗੱਲ ਆ। ਹੁਣ ਇਹ ਅਗਲੀ ਸਵੇਰ ਆ ਜਦੋਂ ਅਸੀਂ ਫਿਰ ਸ਼ੂਟ ਕਰ ਰਹੇ ਆ ਤੇ ਤੀਸਰੀ ਸ਼ਿਫਟ ਦੇ ਵਿੱਚ ਇਹ ਵੀਡੀਓ ਨੂੰ ਪੂਰੀ ਕੀਤਾ ਜਾ ਰਿਹਾ, ਕਿਉਂਕਿ ਬਾਬਾ ਗੋਰਾ ਸਿੰਘ ਜਿਵੇਂ ਦੱਸਿਆ ਕਿ ਬਾਬਾ ਜੀ ਦੇ ਨਾਲ ਪਹਿਰਾ ਇਹਨਾਂ ਦਾ, ਤਾਂ ਕਰਕੇ ਉਧਰ ਹੁੰਦੇ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਸਵੇਰ ਦੀ ਮੈਂ ਕਿਹਾ ਫਤਿਹ ਬੁਲਾ ਦਈਏ।
ਜੀ
ਤੇ ਇਧਰਲੇ ਪਾਸੇ ਇਸ ਤਰ੍ਹਾਂ ਤੇ ਅਸੀਂ ਤਾਂ ਆਏ ਕਿਉਂਕਿ ਇੱਥੇ ਵੀ ਸੋਲਰ ਪੈਨਲ ਲੱਗੇ ਆ ਤੇ ਸਾਰੇ ਪਾਸੇ ਹੀ ਹੋ ਗਏ ਜੀ ਹੁਣ ਤਾਂ ਪੈਨ।
ਹਾਂਜੀ ਹਾਂਜੀ। ਇਹ ਪਹਿਲਾਂ ਲੱਗੇ ਸੀਗੇ, ਉਹ ਬਾਅਦ ਚੋਂ ਲਾਏ ਆ।
ਅੱਛਾ
ਗੁਰੂ ਅਮਰਦਾਸ NRI ਤੇ ਵੀ ਬਾਅਦ ਚੋਂ ਲਾਏ ਆ।
ਅੱਛਾ, ਉਹ ਅਮਰਦਾਸ ਉੱਪਰ ਉਹਦੇ ਵੀ ਉੱਪਰ ਲੱਗ ਗਿਆ ਜੀ।
ਗੁਰੂ ਅਮਰਦਾਸ ਜੀ ਦੇ, ਹਾਂਜੀ ਹਾਂਜੀ, ਉਹਦੇ ਵੀ ਲੱਗੇ ਆ।
ਅੱਛਾ ਜੀ,
ਔਰ ਇਹ ਜਿਹੜਾ 1 ਨੰਬਰ ਗੇਟ ਤੋਂ ਲੈ ਕੇ ਤੇ 2 ਨੰਬਰ ਗੇਟ ਦੀ ਗਾਂਹ ਜਿਹੜਾ ਹੈਗਾ ਨਾ ਏਰੀਆ, ਤੇ ਬਾਬਾ ਹਰਨਾਮ ਸਿੰਘ ਸਰਾਂ ਵਾਲਾ ਗੁਰਦੁਆਰਾ langar sahib, ਇੱਥੇ ਵੀ ਲਾਤੇ ਆ ਤੇ ਦੀਵਾਨ ਹਾਲ ਦੇ ਉੱਤੇ ਵੀ ਲੱਗੇ ਆ।
ਹਾਂਜੀ ਹਾਂਜੀ ਜੀ ਜੀ, ਹੂੰ, ਠੀਕ ਹੈ, ਓਕੇ
ਤੇ ਇਹ ਪਹਿਲੋਂ ਲਾਏ ਸੀਗੇ ਇੱਥੇ। ਤੇ ਇਹਦੇ ਥੱਲੇ ਪਾਰਕਿੰਗ ਆ, ਜਿੱਧਰ ਇੱਧਰ ਗੱਡੀਆਂ ਪਾਰਕ ਹੁੰਦੀਆਂ ਪਿਛਲੀ ਸਾਈਡ ਗੋਦਾਵਰੀ ਦੇ ਨਾਲ, ਇੱਥੇ ਵੀ ਸਾਰੇ ਲੱਗੇ ਆ।
ਜੀ, ਓਕੇ।
ਹਾਂਜੀ
ਇਹ ਤਾਂ ਵੈਸੇ ਵੀ ਸਾਰਾ ਏਰੀਆ ਬਹੁਤ ਵਧੀਆ, ਗੋਦਾਵਰੀ ਦਾ ਕੰਢਾ।
ਹਾਂਜੀ ਹਾਂਜੀ। ਹੁਣ ਤੇ ਆ ਵੇਖੋ ਨਾ ਪਿੱਛੇ ਤੁਹਾਨੂੰ ਗੋਦਾਵਰੀ ਕਿੰਨੀ ਸਾਫ਼ ਲੱਗਣ ਡਈ, ਜਦੋਂ ਆ ਪਹਿਲਾਂ ਬੰਨ ਬਣਾਇਆ ਸੀ ਨਾ ਬਾਬਾ ਜੀ ਹੋਣਾ।
ਹਾਂਜੀ, ਇਹ ਪਿਛਲੇ ਸਾਲ ਨਹੀਂ ਸੀਗਾ ਸ਼ਾਇਦ।
ਹਾਂ ਨਹੀਂ ਹੈਗਾ ਸੀਗਾ ਇਹ, ਮਗਰ ਕੀ ਆ ਹੁਣ ਉਹਨੂੰ ਸਾਫ਼ ਰੱਖਣ ਵਾਸਤੇ ਉਹ ਬੇੜਾ ਬਣਿਆ ਹੋਇਆ ਨਾ ਜਿੱਥੇ ਨਿਸ਼ਾਨ ਲੱਗਾ, ਉਹ ਕੀ ਆ ਸਾਫ਼ ਸਫਾਈ ਵਾਲਾ ਇੱਕ ਦੋ ਬੰਦੇ ਛੱਡੇ ਨੇ, ਸਾਫ਼ ਕਰਦੇ ਨੇ।
ਅੱਛਾ ਜੀ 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 ਜੀ,
ਉਹ ਸਾਈਡ ਜਿਹੜੀ ਆ ਜਿੱਧਰੋਂ ਗਾਗਰ ਭਰਦੇ ਆ ਤੇ ਨਗੀਨਾ ਘਾਟ ਤੋਂ ਬੰਦਾ ਘਾਟ ਸਾਹਮਣੇ ਦਿਖਣ ਡਿਆ ਜਿਹੜੀ ਸਾਈਡ, ਤੇ ਗੁਰਦੁਆਰਾ ਬੰਦਾ ਘਾਟ ਤੋਂ ਲੈ ਕੇ ਇਹ ਸਾਰਾ ਏਰੀਆ ਸਾਫ਼ ਹੀ ਆ, ਪਾਣੀ ਬਿਲਕੁਲ ਸਾਫ਼।
ਹਾਂਜੀ ਹਾਂਜੀ
ਹੁਣ ਪਹਿਲਾਂ ਕੀ ਆ ਕਈ ਚੀਜ਼ਾਂ ਆਉਂਦੀਆਂ ਪਿੱਛੋਂ ਤੇ ਗੰਦਗੀ ਜੀ, ਹੁਣ ਆਹ ਗਾੜੀ ਤਾਂ ਨਹੀਂ ਇੰਨਾ ਸਾਫ਼, ਪਰ ਉਹ ਏਰੀਆ ਸਾਫ਼ ਰੱਖਦੇ ਨੇ।
ਹਾਂਜੀ ਹਾਂਜੀ, ਉਹ ਗਾਗਰ ਕੁੰਡ ਸਾਹਮਣੇ ਦਿਖ ਰਿਹਾ, ਉਹ ਉੱਥੋਂ ਸਵੇਰੇ ਫਿਰ ਜਲ ਦੀ ਸੇਵਾ ਹੁੰਦੀ ਹੈ ਜਿਹੜੇ ਦਰਬਾਰ ਸਾਹਿਬ ਲੈ ਕੇ ਜਾਂਦੇ ਤਖਤ ਸਾਹਿਬ ਤੇ।
ਹਾਂਜੀ ਹਾਂਜੀ ਹਾਂਜੀ। ਜੀ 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 ਜੀ। ਹਾਂਜੀ ਹਾਂਜੀ।
ਠੀਕ ਆ ਜੀ, ਹਾਂਜੀ ਹਾਂਜੀ, ਹੂੰ,
ਤੇ ਉਹ ਪਿੱਛੇ ਸੌਣੀ ਆ ਜਾਂਦੀ ਆ ਬੁੱਢਾ ਦਲ ਦੀ, ਮਾਤਾ ਸਾਹਿਬ ਦੇ ਵਾਲਿਆਂ ਦੀ, ਤੇ ਜਿੱਥੇ ਜ਼ਿਆਦਾ ਇਮਲੀ ਦੇ ਪੇੜ ਜੇ ਲੱਗਦੇ ਝਾੜ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਆਹ ਸਗੋਂ ਵਧੀਆ, ਹਰਿਆਲੀ ਵੀ ਬਹੁਤ ਵਧੀਆ ਇੰਨੇ ਕੁ ਏਰੀਏ ਦੇ ਵਿੱਚ, ਚੰਗੇ ਰੁੱਖ ਬੂਟੇ ਲੱਗੇ ਪਏ ਆ।
ਜੀ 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 ਜੀ। ਹਾਂਜੀ ਹਾਂਜੀ।
ਵਧੀਆ ਜੀ। ਬਾਕੀ ਆ ਪੈਨਲਾਂ ਦਾ ਵੇਖਣਾ ਸੀ ਆਪਾਂ, ਇਹ ਬੜੇ ਵਧੀਆ ਕਾਰਜ ਆ।
ਤੇ
ਹੋਰ ਇੱਥੇ ਇੱਧਰ ਪਿਛਲੇ ਪਾਸੇ ਨੂੰ ਸਾਰੇ ਪੈਨਲ ਹੀ ਆ ਜਾਓ ਇੱਧਰ।
ਹਾਂਜੀ ਹਾਂਜੀ।
ਇਹ ਤਾਂ ਹੁਣ ਚਾਲੂ ਹੋ ਗਏ ਨਾ, ਉਹ ਵਾਲੇ ਨਹੀਂ ਸੀ, ਉਹਨਾਂ ਦੀ ਵਾਇਰਿੰਗ ਹੋ ਰਹੀ ਸੀਗੀ।
ਇਹ ਚਾਲੂ ਹੋ ਗਿਆ। ਇਹਨਾਂ ਦੇ ਉੱਤੇ ਜਿੱਦਾਂ ਨਾ ਮੇਰੇ ਖਿਆਲ ਨਾਲ ਪਰਮ ਜੀ ਦੋ ਜਣੇ ਆ ਨਾ ਸਾਫ਼ ਕਰਨ ਵਾਸਤੇ। ਆ ਦੋ ਜਣੇ ਹਾਂ ਕਰਕੇ ਉਹ ਸਾਫ਼ ਸਫਾਈ ਕਰਕੇ ਰੱਖ, ਸਾਫ਼ ਸਾਫ਼ ਰੱਖਦੇ ਨੇ ਤੇ ਦੋ ਟਾਈਮ ਮਤਲਬ ਕਿ ਉਹਨਾਂ ਨੇ ਸਾਫ਼ ਕਰਨਾ ਹੁੰਦਾ।
ਆ ਸਵੇਰੇ ਇੱਕ ਸਿੰਘ ਲੱਗਾ ਪਿਆ ਸੀਗਾ, ਤੜਕੇ ਲੱਗਾ ਪਿਆ ਸੀ ਇੱਕ ਥੱਲੇਲੇ ਪੈਨ। ਅੱਛਾ ਜੀ ਜੀ, ਹੂੰ,
ਇੱਦਾਂ ਹੁਣ ਉਹਦੀ ਤਿਆਰੀ ਹੋ ਗਈ ਤੇ ਫਿਰ ਉਧਰ ਵੀ ਇੱਦਾਂ ਹੀ ਚੱਲੂਗਾ ਕੰਮ।
ਇੰਨੀ ਉੱਚੀ ਥਾਂ ਤੇ ਵੀ ਘੱਟਾ ਆ ਜਾਂਦਾ ਹੈ।
ਹਾਂਜੀ ਹਾਂਜੀ।
ਹੂੰ
ਤੇ ਉੱਦਾਂ ਨਾ ਦੋ ਸਿੰਘ ਰੱਖੇ ਆ, ਦੋ ਟਾਈਮ ਉਹ ਸਫਾਈ ਕਰਦੇ ਇਹਨਾਂ ਦੀ।
ਜੀ। ਆ ਸਵੇਰੇ ਲੱਗਾ ਪਿਆ ਸੀ ਇੱਕ ਸਿੰਘ ਥੱਲੇ ਵਾਲੇ ਪੈਨਲਾਂ ਨੂੰ, ਮੈਂ ਦੇਖਿਆ ਵੀ ਹਨੇਰੇ ਹੀ ਲੱਗਾ ਸੀ, ਹਲੇ ਸੂਰਜ ਵੀ ਨਹੀਂ ਨਿਕਲਿਆ ਉਦੋਂ।
ਹਾਂਜੀ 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 ਹਾਂਜੀ। ਉਹਦੇ ਨਾਲ ਕੀ ਆ ਵੀ ਸਾਫ਼ ਸਫਾਈ ਰਹੂਗੀ ਤੇ ਵਧੀਆ ਰਹਿੰਦਾ। ਘੱਟਾ ਜੇ ਹੋ ਜੇ ਤੇ ਫਿਰ ਥੋੜ੍ਹਾ ਕਰਦਾ ਘੱਟ ਆ ਨਾ, ਫਿਰ ਸੂਰਜ ਨਾਲ ਤੇ ਤੁਹਾਨੂੰ ਪਤਾ ਇਹਦੀ ਲਾਈਟ ਜਿਹੜੀ ਆ ਬੱਤੀ ਪੈਦਾ ਹੁੰਦੀ ਆ ਨਾ, ਤੇ ਫਿਰ ਉਹ ਜਿਹੜੀ ਧੁੱਪ ਆ, ਧੁੱਪ ਦਾ ਵੀ ਉਹਨਾਂ ਕੁ ਸਮਾਂ ਹੁੰਦਾ, ਸਾਫ਼ ਰਹੂ ਤੇ ਫਿਰ ਉਹਦੀਆਂ ਕਿਰਨਾਂ ਨਾਲ ਹੀ।
ਹੂੰ ਜੀ ਜੀ ਜੀ, ਬਿਲਕੁਲ ਬਿਲਕੁਲ, ਉਹ ਸਾਫ਼ ਰਹੂਗਾ ਤੇ ਤਾਂ ਹੀ ਆ।
ਹਾਂਜੀ।
ਬਿਲਕੁਲ। ਬਾਕੀ ਭਾਜੀ ਹੁਣਾਂ ਦੀ ਇੱਥੇ ਪਹਿਰਾ ਹੈ ਇੱਥੇ ਜੀ।
ਆ ਇਹ ਇਹਨਾਂ ਦਾ ਦਿਨ ਦਾ ਪਹਿਰਾ ਵਾ ਤੇ ਪੰਮੇ ਵੀਰ ਦਾ, ਤੇ ਸ਼ਾਮ ਨੂੰ ਦਿਲਬਾਗ ਸਿੰਘ ਦਾ ਹੁੰਦਾ, ਤੇ ਉੱਦਾਂ ਗਿਆਨੀ ਜੀ ਕਰਕੇ ਜਥੇਦਾਰ ਤੇ ਰਘਬੀਰ ਸਿੰਘ ਗਿਆਨੀ, ਤੇ ਉਹ ਇਹਨਾਂ ਦੇ ਉੱਪਰ ਆ।
ਹਾਂਜੀ ਠੀਕ ਆ ਜੀ।
ਬਾਕੀ ਚਲੋ ਸਾਰੇ ਰਲ ਮਿਲ ਕੇ ਪਹਿਰਾ ਨਿਭਾਈ ਜਾਂਦੇ, ਜਿੱਦਾਂ ਜਿੱਦਾਂ ਬਾਬਾ ਬਲਵਿੰਦਰ ਸਿੰਘ ਜੀ ਉਹਨਾਂ ਨੇ, ਮਹਾਂਪੁਰਸ਼ਾਂ ਬਾਬਾ ਨਰਿੰਦਰ ਸਿੰਘ ਜੀ ਉਹਨਾਂ ਨੇ ਪਹਿਰੇ ਲਾਏ ਇਹਨਾਂ ਦੇ।
ਜੀ ਬਿਲਕੁਲ ਜੀ। ਆਹ ਕੀ ਚੀਜ਼ ਹੈ?
ਇਹ ਫਿਲਟਰ ਆ, ਇੱਥੋਂ ਫਿਲਟਰ ਹੋ ਕੇ ਪਾਣੀ ਤੇ ਫਿਰ ਉਹ 'ਚ ਜਾਂਦਾ ਆ, ਉੱਥੋਂ ਫਿਲਟਰ ਫਿਰ ਥੱਲੇ ਜਾ ਕੇ ਹੁੰਦਾ।
ਅੱਛਾ,
ਥੱਲੇ ਜਿਹੜੀ ਸੰਗਤ ਆ ਨਾ, ਤੇ ਸਾਰੇ ਉੱਥੋਂ।
ਹਾਂ, ਇਹ ਬਸ ਸਾਰੇ ਪਾਸੇ ਫਿਲਟਰ ਲੱਗੇ ਹੀ ਆ, ਜਿਵੇਂ ਆਪਾਂ ਪਿਛਲੀ ਵੀ।
ਹਾਂਜੀ, ਫਿਲਟਰ ਪਾਣੀ ਤੁਹਾਨੂੰ ਪਤਾ ਖਾਰਾ ਪੀਣ ਯੋਗ ਨਹੀਂ ਹੈਗਾ।
ਖਾਰਾ, ਬਿਲਕੁਲ ਜੀ।
ਜਿੱਦਾਂ ਹੁਣ ਸੰਗਤ ਆਉਂਦੀ ਆ ਤੇ ਜਵਾਕ ਵੀ ਤੁਹਾਨੂੰ ਪਤਾ ਛੋਟੇ ਛੋਟੇ ਆ, ਤੇ ਪਾਣੀ ਨਹੀਂ ਵੀ ਸੂਟ ਕਰਦਾ ਉਹਨਾਂ ਨੂੰ, ਆਮ ਬੰਦਿਆਂ ਨੂੰ ਵੀ ਨਹੀਂ ਕਰਦਾ।
ਬਿਲਕੁਲ ਜ਼ਰੂਰੀ ਆ ਵੀ ਫਿਲਟਰ, ਹਾਂ।
ਉਹਦੇ ਕਰਕੇ ਸੰਗਤ ਦੀ ਸਹੂਲਤ ਵਾਸਤੇ ਆ। ਜੇ ਪਾਣੀ ਉਹੋ ਜਿਹਾ ਫਿਰ ਉਹ ਇਹ ਕੀ ਹੁੰਦਾ ਕਿ ਇੱਥੇ ਵਿਚਾਰੇ 10 ਦਿਨ ਦੀ 8 ਦਿਨ ਦੀ ਯਾਤਰਾ ਵਾ, ਤੇ 10 ਦਿਨ 8 ਦਿਨ ਹੀ ਉਹ ਹਸਪੀਟਲਾਂ 'ਚ ਪੈਸੇ ਖਰਚਦੇ ਰਹਿਣਗੇ ਤਾਂ ਕੀ ਫਾਇਦਾ ਹੋਊਗਾ ਉਹਦੇ ਕਰਕੇ।
ਬਿਲਕੁਲ ਬਿਲਕੁਲ, ਹਾਂ, ਕਿਉਂਕਿ ਪਾਣੀ ਦੇ ਨਾਲ ਹੀ ਸਮੱਸਿਆ ਖਰਾਬ ਹੋ ਜਾਂਦੀ ਹੈ, ਪੇਟ ਜਾਂ ਹੋਰ ਵੀ ਬੁਖਾਰ ਹੋ ਸਕਦਾ ਜਾਂ ਕੁਝ ਵੀ ਆ।
ਹਾਂਜੀ ਹਾਂਜੀ ਜੀ ਜੀ
ਤੇ ਬਹੁਤ ਵਧੀਆ ਉਪਰਾਲੇ ਨੇ ਜੀ।
ਹਾਂਜੀ ਹਾਂਜੀ।
ਪਾਣੀ ਵਾਲੇ ਟੈਂਕ ਸ਼ਾਇਦ ਇੱਧਰਲੇ ਪਾਸੇ ਆ।
ਆਹ ਪਰਲੀ ਸਾਈਡ 'ਤੇ ਬਣਾਇਆ। ਹਾਂਜੀ, ਇਹਦੇ 'ਚ ਫਿਰ ਉੱਥੋਂ ਫਿਲਟਰ ਹੋ ਗਏ, ਇਹਦੇ 'ਚ ਫਿਰ ਥੱਲੇ ਜਾ ਕੇ ਫਿਲਟਰ ਹੁੰਦਾ ਆ।
ਅੱਛਾ, ਇਹ ਪੂਰ ਥੱਲੇ ਆ ਟੈਂਕ ਸਾਰਾ ਇਦਾਂ?
ਹਾਂ, ਚੁੱਕੀ ਪਾ ਮੈਂ ਚੁੱਕੀ, ਧਿਆਨ ਨਾਲ।
ਹਾਂ
ਤੇ ਪਾਣੀ ਫਿਰ ਇਹ ਕੀ ਹੁੰਦਾ ਵਾ, ਕਈ ਵਾਰ ਬੋਰ ਬਾਰ ਵੀ ਸੁੱਕ ਜਾਂਦੇ ਆ, ਕਈ ਵਾਰ ਤੇ ਚਲੋ ਬਰਸਾਤਾਂ ਆ ਜਾਂਦੀਆਂ, ਜ਼ਿਆਦਾ ਵੀ ਹੋ ਜਾਂਦਾ।
ਜੀ, ਹਾਂਜੀ
ਤੇ ਉਹ ਇਹ ਆ, ਇਹਦੇ 'ਚ ਪਾਣੀ ਸਾਰਾ ਇੱਥੋਂ ਫਿਲਟਰ ਹੋ ਗਏ ਇਹਦੇ 'ਚ, ਤੇ ਆ ਥੱਲੇ ਜਾ ਕੇ ਫਿਲਟਰ ਹੋ ਗਏ, ਤੇ ਫਿਰ ਉਹ ਜਿਹੜੀਆਂ ਵਾਟਰ ਕੂਲਰ ਲੱਗੇ ਆ, ਜਿੱਦਾਂ ਸੰਗਤ ਪਾਣੀ ਇੱਥੋਂ ਹੁਣ ਪੀਂਦੀ ਆ, ਤੇ ਉਹਦੇ ਵਾਸਤੇ ਆ।
ਹਾਂਜੀ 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 ਹਾਂਜੀ, ਸਹੀ ਹੈ। ਠੀਕ ਹੈ, ਮਤਲਬ ਆਹ ਵਾਲੀ ਛੱਤ ਦੇ ਵਿੱਚ ਇੱਥੇ ਟੈਂਕੀਆਂ ਥੱਲੇਲੇ ਪਾਸੇ।
ਹਾਂ, ਕਾਫੀ ਕਾਫੀ ਤਗੜੀ ਇਹ ਟੈਂਕੀ ਆ, ਮਤਲਬ ਜਿੱਦਾਂ ਗੁਰੂ ਅਮਰਦਾਸ ਦੇ ਤੋਂ ਉੱਪਰ ਦਿਖਣ ਦੀ ਆ ਨਾ, ਇਹਦੇ ਸਾਈਡ ਦੇ ਥੋੜ੍ਹੇ ਥੋੜ੍ਹੇ ਉਹ ਸਟੋਰ ਬਣਾਤੇ ਆ।
ਹਾਂਜੀ ਹਾਂਜੀ। ਅੱਛਾ ਜੀ,
ਤੇ ਮੇਰੇ ਖਿਆਲ ਦੇ ਨਾਲ ਬਹੁਤੀ ਨਹੀਂ ਤੇ ਕੁਝ 40-50 ਲੀਟਰ, 40-50 ਹਜ਼ਾਰ ਲੀਟਰ ਦੇ ਹੋਊਗੀ।
1000 ਲੀਟਰ ਦੀ। ਠੀਕ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਠੀਕ ਆ ਜੀ, ਇਹ ਵਾਲੇ ਪ੍ਰਬੰਧ ਵਿਖਾਉਣ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਤੇ ਤੁਹਾਡਾ ਵੀ ਬਹੁਤ ਬਹੁਤ ਮਹਾਰਾਜ
ਨਹੀਂ, ਕਿਉਂਕਿ ਤੁਸੀਂ ਨਾ ਬੜੇ ਆਪਣੇ ਬਾਬਾ ਜੀ ਨਾਲੋਂ ਪਹਿਰੇ ਦੇ ਵਿੱਚੋਂ ਸਮਾਂ ਕੱਢ ਕੇ ਸਾਨੂੰ ਆਪਣਾ ਸਮਾਂ ਦੇ ਰਹੇ ਹੋ, ਤੇ ਇਸ ਕਰਕੇ ਜ਼ਿਆਦਾ ਤੁਹਾਡਾ ਧੰਨਵਾਦ ਕਰਨਾ ਬਣਦਾ।
ਜੀ, ਤੇ ਤੁਹਾਡਾ ਵੀ ਬਹੁਤ ਵਧੀਆ ਉਪਰਾਲਾ। ਨਾਲੇ ਸੰਗਤ ਨੂੰ ਐਤਕੀ ਤੁਸੀਂ ਦਰਸ਼ਨ ਕਰਾਏ ਆ, ਘੱਟੋ ਘੱਟ ਮੇਰੇ ਖਿਆਲ ਨਾਲ 20 ਕੁ ਜਾਣੇ ਦੇ ਹੋਣੇ ਹੀ ਆ।
ਹਾਂਜੀ ਹਾਂਜੀ ਹਾਂਜੀ, 17 ਜਾਣੇ ਸਾਰੇ ਅਸੀਂ।
ਤੇ ਚਲੋ 17 ਜਾਣੇ ਹੈਗੇ ਹਨਾ, ਨਾਲੇ ਦਰਸ਼ਨ ਦਿਦਾਰੇ ਉਹਨਾਂ ਨੂੰ ਵੀ ਕਰਾਤੇ ਆ, ਤੇ ਆਪ ਜੀ ਨੇ ਨਾਲੇ ਨਾਲ ਸੰਗਤ ਨੂੰ ਵੀ ਦਰਸ਼ਨ ਕਰਾਤੇ।
ਹਾਂਜੀ ਬਿਲਕੁਲ ਜੀ।
ਜਿਹੜੀ ਜਿਹੜੀ ਜਗ੍ਹਾ ਵੀ ਗਏ, ਸੱਚਖੰਡ ਸਾਹਿਬ ਵੀ ਗਏ, ਬਹੁਤ ਸੋਹਣੀ ਉਹ ਵੀਡੀਓ ਬਣਾਈ ਤੁਸੀਂ, ਤੇ ਨਾਨਕ ਝੀਰਾ ਸਾਹਿਬ ਦੀ ਵੀ ਵਧੀਆ ਸੀ, ਜਿੱਥੇ ਜਿੱਥੇ ਅਸਥਾਨਾਂ 'ਤੇ ਗਏ।
ਜੀ ਜੀ, ਮਿਹਰਬਾਨੀ ਜੀ। ਹਾਂਜੀ
ਚਲੋ ਇਹੋ ਹੀ ਹੁੰਦਾ ਵਾ ਕਿ ਹਰ ਕੋਈ ਬੰਦਾ ਜਿਹੜਾ ਆਉਂਦਾ ਆ, ਉਹ ਆਪਦੇ ਹਿਸਾਬ ਨਾਲ ਤੁਸੀਂ ਗੁਰੂ ਘਰ ਦੇ ਪ੍ਰਬੰਧ ਨੂੰ ਲੈ ਕੇ ਤੇ ਗੁਰੂ ਘਰ ਦੇ ਇਤਿਹਾਸ ਨਾਲ ਕੋਈ ਵੱਧ ਘੱਟ ਨਹੀਂ, ਇਹੋ ਹੀ ਹੁੰਦਾ ਵਾ।
ਜੀ ਜੀ,
ਤੇ ਨਾਲੇ ਜਿਹੜੀ ਕੋਈ ਮਾੜੀ ਮੋਟੀ ਚਲੋ ਜੇ ਅਣਜਾਣਪਣੇ 'ਚ ਗਲਤੀ ਹੋ ਵੀ ਜਾਂਦੀ ਆ, ਉਹਦੀ ਤੇ ਚਲੋ ਅਸੀਂ ਸੰਗਤ ਕੋਲ ਵੀ ਮਾਫੀ ਮੰਗ ਸਕਦੇ ਹਾਂ ਨਾ।
ਬਿਲਕੁਲ ਜੀ।
ਤੇ ਬਾਕੀ ਤਾਂ ਕੀ ਅੱਜ ਕੱਲ੍ਹ ਜ਼ਿਆਦਾਤਰ ਹੁਣ ਆਉਂਦੇ ਆ, ਉਹਨਾਂ ਨੂੰ ਚਾਅ ਹੁੰਦਾ, ਪਰ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਵਿਖਾਉਣ ਲੱਗਿਆਂ ਆਪਾਂ ਨੂੰ ਕਈ ਚੀਜ਼ਾਂ ਸੋਚਣੀਆਂ ਪੈਂਦੀਆਂ ਹੈ ਨਾ, ਗੁਰੂ ਘਰਾਂ ਦੇ ਮਰਿਆਦਾ ਵੀ ਹੁੰਦੀ ਆ।
ਬਿਲਕੁਲ, ਇੱਕ ਮਰਿਆਦਾ ਵੀ ਹੁੰਦੀ ਹੈ, ਬਸ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਨ੍ਹਾਂ ਦਾ ਧਿਆਨ ਰੱਖਣਾ ਪੈਂਦਾ
ਜੀ ਜੀ। ਤੇ ਬਾਕੀ ਚਲੋ ਜਿੱਦਾਂ ਜਿੱਦਾਂ ਸਤਿਗੁਰ ਨੇ ਜਿਹਦੀ ਜਿਹਦੀ ਡਿਊਟੀ ਲਾਈ ਆ, ਸੇਵਾ ਲਾਈ ਆ, ਉੱਦਾਂ ਨਿਭਾਈ ਜਾਂਦਾ।
ਸੇਵਾ ਲਈ। ਬਿਲਕੁਲ ਜੀ, ਬਿਲਕੁਲ। ਹਾਂਜੀ
ਤੇ ਇਹਨਾਂ ਵੀਰਾਂ ਦਾ ਵੀ ਧੰਨਵਾਦ ਆ, ਇਹ ਵੀ ਵਿਚਾਰੇ ਇੱਥੇ ਲੱਗੇ ਆ, ਤੇ ਹੋਰ ਵੀ ਜਿੰਨੇ ਸਟਾਫ ਆ, ਗੁਰੂ ਘਰ ਦੇ ਸੇਵਾਦਾਰ ਆ, ਜਥੇਦਾਰ, ਨੇਮੀ ਪ੍ਰੇਮੀ, ਸਾਰਿਆਂ ਦਾ ਹੀ ਸੰਯੋਗ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਤੇ ਇਹ ਜਿਹੜਾ ਗੁਰੂ ਘਰਾਂ ਦੀਆਂ ਸੇਵਾਵਾਂ ਵਾ। ਇਹ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਸਾਂ ਪਾਤਸ਼ਾਹੀਆਂ ਜੋਤ ਔਰ ਗੁਰੂ ਸਾਹਿਬ ਪਰਮੇਸ਼ਰ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਆਪ ਹੀ ਲੈਣ ਡੇ ਆ।
ਜੀ।
ਤੇ ਸ੍ਰੀ ਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਹੁਣਾਂ ਦੇ ਸਿਰ 'ਤੇ ਹੱਥ ਰੱਖ ਕੇ ਉਹਨਾਂ ਸੇਵਾ ਜਿਹੜੀਆਂ ਇਹ ਕਾਰਜ ਚੱਲੀ ਜਾਂਦੇ ਆ।
ਜੀ ਜੀ।
ਕਲਯੁੱਗ ਦੇ ਸਮੇਂ ਦੇ ਵਿੱਚ ਵੀ ਜਿਹੜਾ ਸੇਵਾ ਦਾ ਪਹਿਰਾ ਇੱਦਾਂ ਨਿਭੀ ਜਾਣ ਡਿਆ, ਉਹ ਵੀ ਨਾਮ ਦਾ ਪਹਿਰਾ। ਸਾਡੇ ਵਰਗੇ ਜਿਹੜੇ ਢੀਠ ਜਿਹੇ ਹੋ ਜਾਂਦੇ ਆ, ਡਰ ਦੇ ਮਾਰੇ ਇਹਨਾਂ ਦੇ ਚੱਕਰ 'ਚ ਨਾਮ 'ਚ ਜਾਂਦੇ ਆ, ਤੇ ਡਰ ਹੀ ਹੁੰਦਾ, ਡਰ ਭੈ ਦੇ ਨਾਲ ਵੀ ਕਿਸੇ ਦਾ ਭਲਾ ਹੋ ਜੇ, ਬਾਬਾ ਜੀ ਆਂਦੇ ਹੁੰਦੇ ਉਹ ਵੀ ਭਲਾ ਹੀ ਆ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਭਲਾ ਹੀ ਹੈ, ਭਲਾ ਹੀ ਹੈ।
ਤੇ ਇੱਥੇ ਥੋੜ੍ਹਾ ਜੀਵਨ ਬਚਿਆ ਵਾ ਤੇ ਸਾਰਿਆਂ ਸਿੰਘਾਂ ਦਾ ਮਹਾਰਾਜ ਦੀ ਕਿਰਪਾ ਵਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਵਧੀਆ ਕਾਰਜ ਚੱਲਣ ਡਿਆ।
ਹੂੰ ਜੀ।
ਹੁਣ ਸੱਚਖੰਡ ਸਾਹਿਬ ਵੀ ਬੜੀ ਕਿਰਪਾ ਮਹਾਰਾਜ ਦੀ, ਉੱਥੇ ਵੀ ਸਿੰਘ ਬਾਣੀ ਪੜ੍ਹਦੇ ਆ ਤੇ ਮਹਾਰਾਜ ਦੀ ਕਿਰਪਾ ਨਾਲ ਸਿੰਘ ਸਾਹਿਬ ਬਾਬਾ ਕੁਲਵੰਤ ਸਿੰਘ ਹੋਣਾ 'ਤੇ ਵੀ ਬੜੀ ਕਿਰਪਾ, ਬਾਬਾ ਰਾਮ ਸਿੰਘ ਹੋਣਾ 'ਤੇ ਮਹਾਰਾਜ ਦੀ ਚੜ੍ਹਦੀ ਕਲਾ ਹੀ ਆ।
ਬਿਲਕੁਲ। ਹੂੰ ਜੀ
ਮਾਤਾ ਸਾਹਿਬ ਵੀ ਬਹੁਤ ਸੋਹਣਾ ਪ੍ਰਬੰਧ ਚੱਲਣ ਡਿਆ, ਨਾਨਕ ਝੀਰਾ ਸਾਹਿਬ ਵੀ ਬਹੁਤ ਸੋਹਣੇ ਪ੍ਰਬੰਧ ਚੱਲਣ ਡਿਆ।
ਜੀ ਜੀ।
ਤੇ ਇਹ ਸਾਰੇ ਜਿਹੜੇ ਆ ਸਤਿਗੁਰੂ ਦੀ ਕਿਰਪਾ ਦੇ ਨਾਲ ਹੀ ਆ।
ਬਿਲਕੁਲ ਜੀ। ਹੂੰ
ਤੇ ਇਸੇ ਤਰ੍ਹਾਂ ਹੀ ਜਿਹੜੇ ਮਤਲਬ ਗੁਰੂ ਘਰਾਂ ਦੇ ਪਹਿਰੇ ਤੇ ਸੰਗਤਾਂ ਨੂੰ ਜਿਹੜਾ ਸੰਯੋਗ ਜਿਹੜਾ ਮਿਲਦਾ ਰਹੇ, ਸੰਗਤਾਂ ਦੇ ਸੰਯੋਗ ਦੇ ਨਾਲ ਹੀ ਇਹ ਪਹਿਰੇ ਚੱਲਦੇ ਆ।
ਬਿਲਕੁਲ ਬਿਲਕੁਲ, ਚੱਲਦੇ ਰਹਿਣ ਤੇ ਗੁਰੂ ਸਾਹਿਬ ਇੱਦਾਂ ਹੀ ਸਾਰਿਆਂ ਤੋਂ ਹੱਥ ਦੇ ਕੇ ਸੇਵਾ ਲੈਂਦੇ ਰਹਿਣ।
ਹਾਂਜੀ ਹਾਂਜੀ ਜੀ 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 ਜੀ।
ਤੇ ਠੀਕ ਆ ਜੀ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ